ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਜਿੰਨੇ ਵੀ ਵਿਊਅਰ ਇਸ ਸਮੇਂ ਵੀਡੀਓ ਦੇਖ ਰਹੇ ਨੇ, ਸਾਰਿਆਂ ਨੂੰ ਤੰਦਰੁਸਤੀ ਬਖਸ਼ੀ, ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹਿਣ, ਸਭ ਦੀਆਂ ਜਾਇਜ਼ ਜਾਇਜ਼ ਮਨੋਕਾਮਨਾ ਮੈਂ ਮੇਰੇ ਮਾਲਕ ਜ਼ਰੂਰ ਪੂਰੀਆਂ ਕਰਦੀ। ਤੁਹਾਨੂੰ ਪਤਾ ਹੀ ਹੈ ਵੀ ਪਹੁੰਚੇ ਹੋਏ ਹਿਮਾਚਲ ਦੇ ਵਿੱਚ, ਬਹੁਤ ਸੋਹਣਾ ਵਿਊ ਹੈ। ਕੁਝ ਪਿਛਲੀਆਂ ਵੀਡੀਓ ਵਿੱਚ ਵੀ ਤੁਹਾਨੂੰ ਦਿਖਾਇਆ ਆਪਾਂ ਨੇ। ਤੇ ਹੁਣ ਹੁਣ ਜਿਹੜਾ ਪਲਾਨ ਹੈਗਾ ਸਾਡਾ ਜੀ, ਅੱਜ ਅਸੀਂ ਵਾਪਸੀ ਆਉਣਾ, ਹੁਣ ਘਰ ਨੂੰ ਜਾਣਾ ਹੈ। ਤੇ ਇੱਕ ਅਚਾਰ ਰਹਿ ਗਿਆ, ਆਪਾਂ ਪੰਜ ਸੱਤ ਕੁ ਕਿਲੋ ਅੰਬ ਤੋੜ ਤਾੜ ਕੇ ਅਚਾਰ ਬਣਾਉਣਾ ਹੈਗਾ ਜੀ। ਤੇ ਬਾਕੀ ਜਿਹੜੀ ਹੋਰ ਚਟਣੀ ਚੁਟਣੀ ਪੈਕ ਕਰਕੇ ਗੱਡੀ ਦੇ ਵਿੱਚ ਸਮਾਨ ਸਮੂਨ ਰੱਖ ਦਿੰਦੇ ਆ, ਸ਼ਾਇਦ ਬਲੌਗ ਪੂਰਾ ਹੋਵੇ ਤੁਹਾਡੇ ਕੋਲ। ਤੇ ਜਾਣੀ ਇੱਥੇ ਤੇ ਜਾਣ ਨੂੰ ਚਿੱਤ ਤਾਂ ਕਰਦਾ ਨਹੀਂ ਹੈਗਾ, ਪਰ ਚਲੋ ਕਹਿੰਦੇ ਨੇ ਪਰਿਵਾਰ ਦੇ ਵਿੱਚ ਵੀ ਜਾਣਾ ਜ਼ਰੂਰੀ ਹੈ। ਉੱਧਰ ਸਾਡੀ ਸ਼ੁਭਰੀਤ ਤੇ ਕਰਨ, ਜੈਸਮੀਨ, ਆ ਜਾਓ ਪਾਪਾ ਹੁਣ, ਆ ਜਾਓ ਪਾਪਾ, ਆ ਜਾਓ ਪਾਪਾ ਹੋਈ ਪਈ ਹੈ। ਤੇ ਹੁਣ ਦਿਖਾਉਂਦੇ ਕਿਆ ਕਿਆ ਪਲਾਨ ਆ ਸਾਡਾ।
ਧੋ ਲਾਂਗੇ, ਪਾਣੀ ਪਿਆ ਜਾਣੀ ਜਿਹੜੀਆਂ ਦਬਦੀਆਂ ਉਹ ਕੱਢ ਲਾ ਬਸ।
ਉਹ ਤਾਂ ਠੀਕ ਹੈ, ਠੀਕ ਹੈ।
ਹਾਂ, ਜਿਹੜੀਆਂ ਦਬਦੀਆਂ ਉਹ ਵਿੱਚੋਂ ਛੱਡ ਦਾਂਗੇ ਕੱਢ ਕੇ।
ਹੂੰ
ਇਹ ਤਾਂ ਕੱਚੀ ਹੈ।
ਹਾਂ, ਇਹ ਇਹਨਾਂ ਦਾ ਕੁਝ ਕੁਝ ਨਹੀਂ ਵਿਗੜਿਆ।
ਲੋ ਮਿਲੋ ਚਾਚੇ ਨੂੰ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਚੀ ਹੈ।
ਬਸ ਠੀਕ ਆ।
ਅੱਜ ਫਿਰ ਚਾਚੇ ਆਪਣੇ ਵਤਨਾਂ ਨੂੰ ਵਾਪਸ ਮੁੜਨਾ ਆਪਾਂ ਨੇ ਅੱਜ ਨਾ।
ਹਾਂ, ਫਿਰ ਹੁਣ ਮੈਂ ਕਿਹਾ ਵੀ ਅਚਾਰ ਵਾਸਤੇ ਥੋੜੇ ਜਿਹੇ ਅੰਬ ਤੋੜ ਲਈਏ।
ਅੰਬ ਤੋੜ ਲਈਏ, ਗੱਲ ਠੀਕ ਹੈ। ਅੰਬ ਰਹਿ ਗਏ ਵੈਸੇ ਕਿ ਛੋਟੇ ਛੋਟੇ ਜਿਹੇ ਤਾਂ ਕਰਕੇ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ।
ਹੂੰ ਤੇ ਚਟਣੀ ਹੁਣ ਆ ਆ ਦੀ ਚਟਣੀ ਦੱਬੀ ਹੋਈ ਠੰਡੀ ਹੋਣ ਵਾਸਤੇ ਕੱਲ ਦੀ ਇੱਕਣੀ।
ਹਾਂ ਹਾਂ, ਪਾਉਣੇ ਆ ਹੁਣ ਇਹਦੇ ਚ ਡੱਬੇ ਚ।
ਹਾਂ, ਡੱਬੇ 'ਚ ਪਾ ਲਾ ਤੂੰ ਹੌਲੀ ਹੌਲੀ।
ਡੱਬੇ 'ਚ ਅੰਬੀ ਪਾਉਣੇ ਆ।
ਮਾਮਾ ਵੀ, ਮਾਮਾ ਮਨ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਮੇ ਨੇ ਸੋਟੀ ਚੱਕ ਲਈ ਹੁਣ ਬੱਕਰਿਆਂ ਦੇ ਆਲੇ ਦੁਆਲੇ ਹੁਣ।
ਨਹੀਂ, ਅੰਬੀਆਂ ਤੋੜ ਦੇ।
ਹਾਂ, ਅੱਛਾ ਅੰਬੀਆਂ ਤੋੜਨੀਆਂ ਤੂੰ। ਅੱਛਾ ਸਾਰੀ ਅੰਬੀਆਂ ਵਿੱਚ ਹੈ ਵੀ ਅੰਬੀਆਂ ਨਿਬੇੜਦੀ ਹੈ ਕੰਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਆਹ ਇੱਥੇ ਹਲਕਾ
ਕਰ ਲੈ ਕਰ ਲੈ ਕਰ ਲੈ ਪੁੱਤ, ਕਰ ਲੈ ਕਰ ਲੈ ਕਰ ਲੈ।
ਛੋਟਾ ਰਹਿ ਜਾਣਾ ਨਾ ਮਾਮੇ।
ਕਿਆ ਚੀਜ਼ ਕਿਆ ਲਾ ਕੇ ਬਣਾਉਣਾ?
ਉਹ ਆ ਅੱਬੀਆਂ ਤੋੜਨ ਦਾ ਉਹ ਬਣਾ ਰਹੇ ਆ ਕੋਈ।
ਤੁਸੀਂ ਚਾਦਰ ਪਕੜਿਓ, ਮੈਂ ਉਹ ਫੰਨੂਗਾ ਉੱਥੇ, ਚਾਦਰ ਵਿੱਚ ਪਈ ਜਾਣੀ ਆ।
ਹਾਂ ਇਹ ਵੀ ਗੱਲ ਠੀਕ ਹੈ, ਚਾਦਰ ਵੀ ਫੜ ਲੈਂਦੇ ਆ, ਗੱਲ ਠੀਕ ਹੈ, ਥੋੜਾ ਲੈਂਦੇ ਆ।
ਹਾਂ,
ਚਾਦਰ ਸੇ ਵੀ ਜਿੱਕਣਾ ਪਿੱਛੇ ਤੋੜੀ ਤੇ ਆ ਇੱਕ ਵਾਰ, ਪਰ ਚਾਦਰ ਇੱਥੇ ਪਈ ਹੈ ਦੇਖ ਇੱਥੇ ਇੱਕ।
ਉੱਥੇ ਪਈ ਆ ਪਰੇ।
ਚਾਚੇ ਇਹਨੂੰ ਟਾਂਗੂ ਕਹਿੰਦੇ ਆ, ਇੱਧਰਲੀ ਭਾਸ਼ਾ ਵਿੱਚ ਟਾਂਗੂ ਬਣਾਉਣਾ। ਟਾਂਗੂ ਕਹਿੰਦੇ, ਕਿਆ ਕਹਿੰਦੇ ਹੁੰਦੇ ਆ ਪਤਾ ਨਹੀਂ। ਟਾਂਗੂ ਇਹ ਹੁੰਦਾ ਨਾ। ਹਾਂ ਯਾਰ ਇੱਕ ਟਾਂਗੂ ਇੱਕ ਲੌਂਕੂ, ਲੌਂਕੂ ਲੱਗੇ ਨਹੀਂ ਆਪਣੇ ਇਸ ਵਾਰ। ਲੌਂਕੂਆਂ ਦੀ ਵੇਲ ਨਹੀਂ ਲਾਈ ਹੈਗੀ,
ਲੋਕੋ ਹੈ ਨਹੀਂ ਤੁਸੀਂ।
ਲੌਂਕੂ ਦੀ ਵੇਲ ਲਾਈ ਉਹ ਨਹੀਂ ਹੈ ਨਾ।
ਨਹੀਂ।
ਹਾਂ ਲੈ ਚਾਚਾ।
ਵੇਲ ਨਹੀਂ, ਵੇਲ ਨਹੀਂ ਤੀ ਲੱਗਦੀ।
ਹਾਂ
ਲੈ, ਤੁਹਾਡੇ ਦਿਮਾਗ 'ਚ ਨਹੀਂ ਕੁਛ?
ਕਿਉਂ?
ਮੈਂ ਵੀ ਉਦੋਂ ਆਉਂਦੀ ਨਹੀਂ ਦੇਖਿਆ ਫਿਰ ਵੀ।
ਹਾਂ
ਉਹ ਲੌਂਕੂਆਂ ਦਾ ਦਰਖਤ ਤਾਂ ਪੱਟਦਾ ਮਾਮੀ ਨੇ।
ਆਹ ਗੁੰਜੇ ਤੇ ਖੜਾ ਤਾਂ ਉੱਪਰ ਹਨਾ।
ਹਾਂ ਆ ਉਹ ਪੱਟਦਾ ਉਹ
ਉਹ ਲੌਂਕੂਆਂ ਦਾ ਦਰਖਤ ਪੱਟਦਾ ਕਹਿੰਦੀ, ਉਹ ਜਿਹੜੀਆਂ ਜੜਾਂ ਕੱਢੀਆਂ ਹੋਈਆਂ।
ਹਾਂ, ਅੱਛਾ।
ਉਹ ਲੌਂਕੂਆਂ ਦਾ ਦਰਖਤ ਦਾ।
ਔਖਾ ਹੀ ਹੈ ਕੰਮ। ਚਲੋ ਠੀਕ ਆ, ਮੈਨੂੰ ਵੀ ਅੱਜ ਪਤਾ ਲੱਗ ਗਿਆ ਵੀ ਲੌਂਕੋ ਦਾ ਦਰਖਤ ਹੁੰਦਾ।
ਕਾਕੂ ਕੁਹਾੜੀ ਕਿੱਥੇ?
ਅੰਬ ਅੰਬ ਵਿੱਚ ਨੂੰ ਪੀਲੇ ਪੀਲੇ ਜਿਹੇ ਪੱਕੇ ਜਿਹੇ ਵੀ ਲੱਗਣ ਲੱਗੇ ਕਿ ਉਹ ਖਰਾਬ ਹੋਏ ਹੋਏ ਇਹ।
ਜਿਹੜੇ ਸੇਕ ਜਿਹਾ ਲੱਗਾ, ਉਹ ਛੋਟੀ ਛੋਟੀ ਅੰਬੀਆਂ ਉੱਥੇ ਹੀ ਰਹਿ ਗਈਆਂ।
ਹਾਂ, ਮੀਂਹ ਲੇਟ ਪਏ ਆ ਮਾਮੇ ਦੇ ਕਹਾਣੇ।
ਹਾਂ
ਮਾਮੇ ਯਾਰ ਅੱਗ ਸੁਲਗੀ ਜਾਂਦੀ ਹੈ ਇੱਥੇ ਹਲ ਵੀ।
ਮੈਂ ਤਾਂ
ਚਾਚੇ ਹੋ ਗਿਆ ਫਿੱਟ?
ਹਾਂ, ਦੇਖੀਏ ਕਰਕੇ ਟਰਾਈ ਮਾੜੀ ਜੀ, ਚੈੱਕ ਤਾਂ ਕਰ ਲਈਏ।
ਹਾਂ ਸਹੀ ਗੱਲ ਆ। ਲੈ
ਹਾਂ, ਬਣ ਗਈ ਗੱਲ।
ਉਹ ਬਣ ਗਈ ਗੱਲ, ਬਸ ਖੜ ਜਾ, ਪਿਆਰ ਮੁਹੱਬਤ।
ਲੈ ਕੱਚੇ 'ਚ ਸਿੱਟ ਲਾਂਗੇ ਉਰੇ, ਉਧਰ ਨੂੰ ਪੱਕੇ 'ਚ ਚਲੇ
ਹਾਂ ਲੈ ਬਣ ਗਈ ਗੱਲ, ਖੜ ਜਾਓ ਜੀ। ਚਾਚੇ ਨੇ ਤਿੰਨ, ਇੱਕ,
ਉਹ ਚਾਚੇ,
ਉਹ ਕੱਚੇ 'ਚ ਸਿੱਟ ਲੈ ਥੱਲੇ, ਚਾਦਰ ਦੀ ਕੀ ਲੋੜ ਆ?
ਦੋ, ਉਹ ਤੀਆ ਕਿੱਥੇ ਗਿਆ?
ਨਹੀਂ
ਦੋ ਤਿੰਨ ਆਏ ਤੇ ਯਾਰ।
ਉਹ ਕਾਕੂ,
ਸੱਤ ਅੱਠ ਕਿਲੋ।
ਤੁਸੀਂ ਚਾਦਰ ਲਓ।
ਜਿੰਨੀਆਂ ਕਿ ਮੈਂ ਕਹਿੰਦੀ ਗਿਰਦੀਆਂ ਉਹਨੇ ਕਿ ਗੇਰ ਲਓ, ਨਹੀਂ ਫਿਰ ਕਾਕੂ ਉੱਪਰ ਚੜੂਗਾ ਅੰਬ ਦੇ।
ਨਾ ਉੱਥੇ ਖੜ ਕੇ ਦੇਖੋ।
ਉਹ ਤੇਰੀ ਗੱਲ ਠੀਕ ਹੈ।
ਫੇਰ ਚਾਦਰ ਫੜ ਕੇ ਖੜੇ।
ਓਏ ਚਾਚੇ ਚਾਹੇ ਤੇ ਵੀ ਬਚੀ।
ਜਾਣੀ
ਹਾਂ ਬਣ ਗਈ ਗੱਲ।
ਚਾਦਰ ਫੜੂਗੇ।
ਉਹ ਤੇਰੀ
ਓਹੋ ਪ੍ਰੋਜੈਕਟ ਫੇਲ ਹੋ ਗਿਆ ਵੀ ਚਾਚੇ ਦਾ। ਤੂੰ ਬਚਾ ਕੇ ਇੱਥੇ ਬਾਲਿਆ ਬੁੱਲਿਆ ਤੇ ਬਚਾ ਕੇ ਮਾੜਾ ਜਾ।
ਪਹਿਲਾਂ ਚਾਦਰ ਤਾਂ ਲਿਆਂਗੇ।
ਉਹ ਚੜ ਗਿਆ ਉੱਪਰ।
ਇਹ ਲੈਣੀ ਹੈ।
ਉਹ ਕੱਲੀ ਕੱਲੀ ਡੰਡੂ ਡੰਗੂ ਦੇ ਦੇ। ਉਹ ਚਾਚੇ ਸੱਚ ਸਹੀ ਗੱਲ ਆ, ਦੇ ਦੇ ਕੱਲੀ ਉਹ। ਹਾਂ ਉਹਨੂੰ ਕੱਲਾ ਹੀ ਦੇ ਦੇ ਆ ਜਗਾੜ। ਆ ਕੇ ਲੱਗੀ ਕਰਨਾ ਇਹਦੇ ਵਿੱਚ ਭਰਨੇ ਆ ਬਾਅਦ ਚ
ਇੱਧਰ ਕੱਚੇ 'ਚ ਪੱਕੇ ਪਰ ਨੂੰ ਨਾ ਸਿੱਟੀ।
ਹੋਰ ਇਹ ਚ ਪਾ ਲੂੰਗੇ ਨਾ ਧੋਣੇ ਸੌਖੇ।
ਪਾਣੀ। ਚਲ ਠੀਕ ਹੈ, ਇਹਦੇ ਵਿੱਚ ਹੀ ਰੱਖ ਲੈ।
ਚੁੱਕ ਚੁੱਕ ਕੇ ਇਹ ਚ ਪਾਈ ਜਾਊਂਗੇ ਚਾਚੇ।
ਬਹੁ ਕਰਦੇ ਸ਼ੁਰੂ ਫਿਰ ਚੱਕ ਦੇ ਫੱਟੇ।
ਉਹ ਚਾਦਰ ਦੀ ਕੱਚੇ 'ਚ ਸਿੱਟ, ਪੱਕੇ 'ਚ ਨਾ ਸਿੱਟੀ, ਇੰਨੀ ਟੁੱਟਦੇ ਆ ਦਿੱਤਾ।
ਉਹ ਲੈ
ਲੈ ਪੱਕੇ ਪਰ ਤੈਨੂੰ ਕਹੀ ਨਾ ਕੱਚੇ ਪਰ ਸਿੱਟ।
ਹਾਂ,
ਕੋਈ ਨਹੀਂ, ਚੱਲ ਹੁਣ ਕਰ।
ਇੱਧਰ ਨੂੰ ਮਾਰ ਝੂਟਾ, ਇੱਧਰ ਨੂੰ ਖੜਾ, ਇੱਧਰ ਨੂੰ, ਹਾਂ ਇੱਧਰ ਨੂੰ ਖੜਾ, ਇੱਧਰ ਨੂੰ ਖਿੱਚ ਆਪਣੇ।
ਚਾਦਰ ਫੜ ਦੇ, ਚਾਦਰ ਫੜ ਦੇ ਚਾਦਰ।
ਹਾਂ ਬਸ ਕੋਈ ਨਹੀਂ, ਆ ਗਏ ਆ ਗਏ ਥੱਲੇ।
ਉਹ ਵੈਰੀ ਹੌਲੀ ਹੌਲੀ ਆਏ ਜਾਣੇ ਥੱਲੇ।
ਚਾਦਰ ਲੈ ਆਈਏ।
ਚਾਦਰ ਤੇ ਕੋਈ
ਉਹ ਚਾਦਰ ਭਰਾ ਨਹੀਂ ਹੋਣਾ ਤੁਹਾਡੇ, ਸਗੋਂ ਚਾਹਾ ਪੈ ਜਾਣਾ।
ਹਾਂ ਚਾਦਰ ਤੇ ਕੁਝ ਨਹੀਂ ਪੈਣਾ, ਆਦੇ ਬਾਅਦ ਟੁੱਟ ਜਾਣੀਆਂ ਜਾਨੂੰ।
ਨਾ ਇਹ ਨਹੀਂ ਪੈਂਦਾ ਚਾਹ ਚਾਹ ਤੋਂ। ਆ ਦੇਖੋ, ਆ ਫੜੀ ਚਾਚੇ ਚਾਦਰ ਇੱਕ।
ਚੱਲ ਫੜ ਲੈ ਯਾਰ ਚਾਚੇ, ਤੂੰ ਇਹ ਵੀ ਸੁਣ ਲੈ।
ਪਤਾ ਵੀ ਕਿਆ ਹੈ, ਵੱਢਣੇ ਨਾ ਔਖੇ ਹੋ ਜਾਂਦੀ ਹੈ।
ਹਾਂ ਉਹ ਜਿਹੜੇ ਫੁੱਟਦੇ ਆ ਥੋੜੇ ਵੱਢਣ ਔਖੇ ਹੋ ਜਾਂਦੇ, ਹੋਰ ਸੋਚ ਨੂੰ।
ਹਾਂ,
ਬਈ ਮੈਨੂੰ ਤਾਂ ਤੁਸੀਂ ਕੈਮਰਾਮੈਨ ਬਣਾਇਆ ਵਾ ਬਸ,
ਉਰੇ ਨੂੰ ਆ।
ਤੁਸੀਂ ਕੈਮਰਾਮੈਨ ਹੀ ਰਹੋ ਬਸ, ਤੁਸੀਂ ਕੰਮ ਕਰ ਲੈਣਾ।
ਕੋਈ ਇੱਕ ਵੀ ਨਹੀਂ ਗਿਰਦਾ ਉੱਪਰ।
ਚਾਦਰ ਤੇ ਤਾਂ ਗਿਰਨੀ ਨਹੀਂ, ਦੋ ਚਾਰ ਮਸੀ ਲੈ ਖੜੇ ਰੋ ਫੜ ਕੇ ਚਾਦਰ, ਕੋਈ ਫਾਇਦਾ ਨਹੀਂ ਮਾਮੇ।
ਲੈ ਖੜੇ ਰਹੋ।
ਕੱਚਾ
ਇੱਕ ਆ ਗਿਆ, ਮਾਮੇ ਦਾ ਕੰਮ ਪੂਰਾ ਹੋ ਗਿਆ ਬਈ।
ਕੱਚੇ ਤੇ ਨਹੀਂ ਨਾ, ਕੱਚੇ ਤੇ ਨਹੀਂ ਟੁੱਟਦੀ ਅੰਬੀ,
ਗਿਰ ਗਈਆਂ ਚਾਚੇ।
ਫਟ ਕੇ ਮਾਰ ਮਾਰ ਕੇ ਥੱਲੇ ਨੂੰ ਵੱਜਣੀ।
ਲੈ
ਪੱਕੇ 'ਚ ਟੁੱਟਦੀ ਆ, ਕੱਚੇ 'ਚ ਨਹੀਂ ਟੁੱਟਦੀ।
ਇੱਕ ਵੀ ਨਹੀਂ ਚਾਦਰ ਚ, ਇੱਕ ਵੀ ਨਹੀਂ।
ਤੂੰ ਮਾੜਾ ਜਿਹਾ ਦੱਸ ਉਹਨਾਂ ਨੂੰ।
ਐਸ ਵੀਰ ਤੂੰ ਚੱਕ।
ਸਿੱਟ ਕੱਚੇ ਜਿੱਥੇ ਮਰਜੀ ਲਾ ਲਾ ਯਾਰ, ਕੱਚੇ 'ਚ ਸਿੱਟ ਤੂੰ ਇੱਧਰ ਨੂੰ ਬਸ, ਪਰ ਇਹਨੂੰ ਖਿੱਚ ਆਪਣੇ ਖੰਨੀ ਨੂੰ।
ਚੱਕਣੀਆਂ ਹੀ ਆ ਮੈਂ, ਹੋਰ ਕਿਤੇ ਮੈਂ।
ਹਾਂ ਐ ਸਿੱਟ ਕੱਚੇ ਖੰਨੀ ਨੂੰ, ਰਹਿਣ ਦੇ ਮਾਮੇ ਬਸ।
ਜੇ ਤਾਂ ਮਾਮੇ ਉੱਪਰ ਚੜ ਕੇ ਆਪਾਂ ਨਾ ਹਲੂਣਿਆ ਹੁੰਦਾ ਫਿਰ ਗਿਰ ਜਾਣੇ ਤੇ।
ਹਾਂ ਕੱਚੇ 'ਚ ਨਹੀਂ ਟੁੱਟਦੀ ਹੈ।
ਖੱਟਾ ਹੈ, ਬਿਲਕੁਲ ਖੱਟਾ।
ਇਹ ਖੱਟਾ ਅੰਬ ਆ ਨਾ? ਹਾਂ, ਬਸ ਥੋੜੀ ਜਿਹੀ ਕਸਰ ਰਹਿ ਗਈ। ਹਾਂ,
ਕਾਕੂ, ਕੁਹਾੜੀ ਕਿੱਥੇ ਸਾਡੀ? ਇਹ ਪਹਿਲੇ ਵੱਢ ਹੁੰਦੀ ਆਉਂਦੀ ਹੈ।
ਹਾਂ,
ਓਏ ਹੋਏ ਹੋਏ, ਪਿਆਰ ਕਾ ਮਾਰ, ਥੱਲੇ ਵੀ ਜਾਂਦੇ ਰੁੜ ਕੇ।
ਹੌਲੀ ਹੌਲੀ।
ਹਾਂ
ਛੋਟੇ ਛੋਟੇ ਤਾਂ ਬੇਕਾਰ।
ਹਾਂ, ਇਹ
ਛੋਟੇ ਤੋਂ ਪਕਾਉਣੇ ਨਹੀਂ, ਬੜੇ ਹੀ ਪਾਉਂਦੇ।
ਇੱਕ ਇੱਕ ਨੂੰ ਫਸਾਈ ਜਾਂਦਾ, ਦੱਸ ਵੀ ਇੱਕ।
ਮੈਂ ਕਹਿੰਦੀ ਪਹਿਲਾਂ ਗੇਰ ਲਓ, ਫਿਰ ਚੁੱਕ ਲੂੰਗੇ।
ਹਾਂ, ਐਂ ਕਰ ਲੈ, ਸਾਨੂੰ ਹੁਣ
ਹੋਰ ਕੀ ਜਾ, ਇੱਕ ਇੱਕ ਦਿਨ ਕਿਆ ਕਰੂੰਗਾ, ਪਹਿਲਾਂ ਗੇਰ ਹੀ ਲਓ। ਹਲੂਣ ਦੇ, ਹਲੂਣ ਦੇ।
ਕੁੱਤਿਆਂ ਨੂੰ ਇਕੱਠੇ ਕਰੀ ਕੱਟੀ ਭੈਣ ਤੇਰੀ।
ਫੜ ਕੇ ਦੇਤਾ, ਫੜ ਲਾ ਉਹਨੂੰ, ਫੜ ਲਾ, ਫੜ ਲਾ, ਆ ਜਾਊਗਾ ਥੱਲੇ ਨੂੰ ਦੇਖਤਾ ਮੜਾ ਚੱਕ ਆ ਹੈ ਉਧਰ ਪੱਕੀ ਸਾਈਡ ਨੂੰ ਗਿਰਨੇ ਨਾ ਹੋ।
ਆਪ। ਹਾਂ, ਹਲਾ ਹਲਾ ਹਲਾ।
ਹਾਂ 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 ਹਾਂ, ਬਾਬ ਉੱਪਰਲੀ ਟਾਹਣੀ ਨੂੰ ਪਾ ਲਾ। ਹਾਂ ਹਾਂ, ਕੋਈ ਨੀ।
ਸਹੀ ਨਹੀਂ ਬਣਦੀ ਗੱਲ ਹਾਲਾ।
ਨੇ
ਦੇਖਿਓ ਇੱਧਰ।
ਹੂੰ, ਖਰਾਬ
ਟਾਂਗੀ ਬਣੀ ਹੁੰਦੀ ਨੇ ਉਹ ਕਰਾ।
ਸਹੀ ਨਹੀਂ ਪੈਂਦਾ ਦਿੱਤੇ ਇਹਨੂੰ।
ਉਹ ਛੋਟਾ ਨਾ, ਉਹਨੇ ਉਹੀ ਖਲਾ ਲਿਆ,
ਫਿਰ ਮੈਂ ਜਾਵਾਂ ਉੱਪਰ ਨੂੰ?
ਉਹਨੇ ਖਲਾ ਲਿਆ ਨਾ ਤਾਂ
ਚਾਚੇ, ਤੂੰ ਹੀ ਚੱਲ ਜਾ।
ਤੇਡੀ ਉਹ ਮਿੱਟੇ ਪੱਤ ਪੱਤ ਫੁੱਟ ਚਲੀ ਆ, ਡਾਂਗ ਨਾਲ ਲੋਟ ਆਉਣਾ ਤਾਂ ਇਹਨੇ ਖਲਾ ਲਿਆ।
ਹਾਂ,
ਚਾਚੇ, ਤੂੰ ਮੁੰਡੇ ਨਾਲੋਂ ਲੰਬਾ ਹੈ।
ਉਹ ਮੈਂ ਤੇਰੀ ਮੰਨ ਜਾ ਸੁੱਖੋ ਗੱਲ, ਉਹ ਤਾਂ
ਹਟਦਾ ਨਹੀਂ ਮਾਮਾ, ਮੈਨੂੰ ਲੱਗਦਾ ਉੱਪਰ ਚੜ੍ਹਨੇ ਨੂੰ ਫਿਰਦਾ। ਹਾਂ, ਚੱਕ ਵੀ ਚੱਕ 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 ਲੋ ਚਾਚੇ, ਮੈਂ ਤਾਂ ਕਹਿੰਦਾ ਕਰ ਲਓ ਇਕੱਠੇ, ਥੋੜਾ ਜਿਹਾ ਹੋਰ ਚਾਹੀਦਾ, ਦੋ ਤਿੰਨ ਗੱਲ, ਦੋ ਤਿੰਨ ਦੀ ਹੋਰ ਆ।
ਉਹ ਐ ਕਰ ਕਾਕੂ, ਆਹ ਪਾ ਕੇ ਨਾ ਵਿੱਚ ਜੇ ਨੂੰ ਪਾ ਕੇ ਆ ਆ ਨਾ ਹਲੂਣ ਆ ਦੇਖ, ਆਹ ਗੁੱਛਾ ਤਾਂ ਨਾ ਐ ਹਲੋ, ਐ ਹਲੂਣੀ ਜਾਂ ਵਿੱਚ ਜੇ ਨੂੰ ਸੈਂਟਰ ਚ ਨੂੰ ਪਾ ਕੇ, ਸੈਂਟਰ ਚ ਨੂੰ ਪਾ ਕੇ ਹਲੂਣ ਨਾਲ ਦੇ ਇਹਨਾਂ ਨੂੰ। ਹਾਂ ਹਾਂ, ਚੱਲ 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 ਚੱਲ, ਦੇ ਹਲੂਣਾ। ਹਾਂ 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 ਹਾਂ, ਚੱਲ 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 ਚੱਲ। ਹਾਂ, ਲੈ ਲੈ।
ਮੈਂ ਕਹਿੰਦਾ ਪੱਕੇ ਝੜਦੇ ਆ ਇਹ।
ਹਾਂ, ਐ ਹਲੂਣੀ ਜਾ ਬਸ। ਆਹ ਹਲੂਣ ਲਾ ਥੱਲੇ ਵਾਲਾ, ਆ ਥੱਲੇ ਛੋਟਾ ਟਾਹਣਾ ਆ ਦਿਖਾ ਹਲੂਣ ਆਹ ਹਾਂ ਹਾਂ, ਇਹਨੂੰ ਹਲੂਣ ਥੱਲੇ ਜੇ ਨੂੰ ਪਾ ਕੇ।
ਬਸ ਠੀਕ ਹੈ,
ਆ ਆ ਦੇਖਿਓ, ਆ ਦੇਖੋ ਇਹਨੇ।
ਹਾਂ,
ਠੀਕ ਹੈ, ਠੀਕ ਹੈ।
ਆ ਦੇਖੋ ਮਾਰ ਕੇ ਡੰਡਾ।
ਚੱਲ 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 ਚੱਲ।
ਇੱਧਰ ਪਾਸੇ ਨੂੰ ਹੈ।
ਇਹ ਹਾਂ,
ਹਾਂ ਹਾਂ ਵੀ ਠੀਕ ਹੈ, ਠੀਕ ਹੈ। ਮੈਂ ਕਹਿੰਦਾ ਹੋ ਗਏ ਯਾਰ ਪੂਰੇ,
ਨਹੀਂ ਹੋਏ ਹਲੇ।
ਬਸ ਬਸ ਬਸ, ਕਾਕੂ ਖੜ ਜਾ, ਕਾਕੂ ਖੜ ਜਾ, ਕਾਕੂ ਖੜ ਜਾ, ਰਹਿਣ ਦੇ, ਰਹਿਣ ਦੇ ਬਸ। ਹੁਣ ਪਹਿਲਾਂ ਚੁਗ ਲਈਏ ਮਾਮੇ, ਪਹਿਲਾਂ ਚੁਗ ਲੋ ਕਾਕੂ। ਬਸ ਬਸ, ਹੋ ਜਾਣੇ, ਲੈ ਹੋ ਜਾਣੇ, ਵਾਧੂ ਆ, ਵਾਧੂ ਆ, ਪਰ ਰਹਿਣ ਦੇ ਹੁਣ
ਵਾਧੂ ਆ। ਬਸ ਬਸ ਮਾਮੇ ਬਸ, ਵਿਚਾਰੇ ਰਹਿ ਛੋਟੇ ਗਏ ਹਨਾ, ਇਹ ਛੋਟੀ ਫਾੜੀ ਵਾਲਾ ਹੋਊਗਾ ਕੰਮ ਹੁਣ।
ਨਾ ਬੜੇ ਪਾਉਂਗੇ, ਛੋਟੇ ਤਾਂ ਨਹੀਂ ਪਾਉਂਗੇ।
ਹਾਂ।
ਯਾਨੀ ਇਹ ਦੋ ਦੋ ਹੋ ਜੂਗੇ ਬਸ।
ਨਾ ਨਾ,
ਕਿੰਨੇ ਕਿੱਲੋ ਤੋੜਨੇ?
ਬਸ ਹੋ ਜਾਣੇ, ਚਾਰ ਪੰਜ ਕਿਲੋ ਤਾਂ ਉਹ ਪਏ ਆਪਣੇ ਕੋਲ, ਪੰਜ ਛੇ ਕਿਲੋ
ਹਟ ਜਾ ਤੇ ਰੁਕ ਜਾ।
ਸਰ ਗਿਆ ਬੁਕੇ, ਬਸ ਆ ਜਾ
ਆ ਹੋ ਜਾਣੇ
ਕੁਹਾੜੀ ਕਿੱਥੇ ਕੁਹਾੜੀ?
ਤੁਰਿਆ
ਦੇਖ ਲਓ ਪਹਿਲਾਂ ਭਰ ਕੇ। ਕੁਹਾੜੀ ਤਾਂ ਦੇਖੀ ਕਿੱਥੇ?
ਬਸ। ਤੋ ਕੇ ਮਹਾ ਇੰਨੇ ਕੇ ਬਹੁਤ ਆ ਮਹਾ।
ਵਾਧੂ ਆ।
ਇਹ ਹੋਣੀ ਪਈ, ਹੈਂ? ਉਹ ਪਈ ਹੋਣੀ ਇਹਨਾਂ ਲਈ ਤੀ ਪਈ ਆ।
ਨਹੀਂ।
ਵਿੱਚ ਨਾ ਚਾਚੇ ਫੁੱਟ ਗਿਆ।
ਜਿਹੜਾ ਫੁੱਟ ਗਿਆ ਵੱਢਣੇ ਆਪਾਂ ਨੇ ਹੁਣ ਇਹ।
ਅਚਾਰ ਵਾਲੇ ਦਾ ਤਾਂ ਵੱਢ ਹੋ ਜਾਣੇ।
ਫੜ ਦੇ ਫੜ ਵੱਢ ਦੇਣੇ ਹੁਣ ਬਸ ਧੋ ਕੇ ਇਹ।
ਮੈਂ ਮਾਮੀ ਨਾਲ ਉੱਥੇ ਰੋਟੀ ਰੋਟੀ ਬਣਵਾਉਣੀ ਆ।
ਤੂੰ ਫਿਰ ਮਾਮੀ ਘਰ ਰੋਟੀ ਬਣਵਾ ਲਾ ਜਾ ਕੇ ਤਾਂ ਠੀਕ ਹੈ, ਤਾਂ ਆਪਾਂ ਨੇ ਕਿਹੜੇ ਹੱਥ ਲਾਉਣਾ ਇਹ ਤਾਂ ਹੁਣ ਆਪਣਾ ਚਾਚੇ ਦੇ ਮਾਮੇ ਦਾ ਕੰਮ ਰਹਿ ਗਿਆ। ਹਾਂ, ਆਹ ਤਾਂ ਆਪਾਂ ਇਕੱਠਾ ਕਰਾਤਾ ਬਸ, ਹੁਣ ਆਪਾਂ ਤਾਂ ਅਚਾਰ ਦੇ ਵਿੱਚ ਹੱਥ ਪਾ ਹੀ ਨਹੀਂ ਸਕਦੇ ਹੁਣ। ਗੱਲ ਤਾਂ ਇਹ ਆ।
ਤਿਆਰੀ ਕਰ ਲੋ, ਪਾਣੀ ਆਇਆ।
ਨਹਾਉਣ ਦੀ ਵੀ ਤਿਆਰੀ ਕਰ ਲਓ। ਮਾਮਾ ਕਹਿੰਦਾ ਪਾਣੀ ਵੀ ਆ ਗਿਆ, ਮੀਂਹ ਵੀ ਪੈ ਲਿਆ ਸਾਜਰੇ ਸਾਜਰੇ।
ਟੈਂਕੀ ਭਰ।
ਤੇ ਕਿੰਨਾ ਸੋਹਣਾ ਮਾਹੌਲ ਬਣਿਆ ਵਾ ਹਨਾ, ਹਰਿਆਲੀ ਹਰਿਆਲੀ ਚਾਰੇ ਪਾਸੇ ਬਾਬੇ ਨਾਨਕ ਦੀ ਦਇਆ ਦੇ ਨਾਲ।
ਕੁਹਾੜੀ ਨਹੀਂ ਹੈ ਉਰੇ।
ਕੁਹਾੜੀ ਯਾਰ ਦਾਤ ਪੁੱਤ ਦੋ ਉੱਪਰ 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 ਅੰਬ ਤਾਂ ਨਹੀਂ ਪਏ ਇੱਥੇ? ਜਾਂ ਫਿਰ ਜਾਂ ਦਾਤ ਔਰ ਕੁਹਾੜੀ ਦੋਹੇ ਚੀਜ਼ਾਂ ਤਾਂ ਚਾਹੀਦੀਆਂ, ਤਾਂ ਸਪੀਡ ਦਾ ਕੰਮ ਨਹੀਂ ਬਣਨਾ।
ਹਾਂ,
ਪਾਰ ਤੇ ਲਿਆਊਗਾ।
ਮਤਲਬ ਵਿੱਚੇ ਦੂਏ ਵੀ ਚੱਕ ਕੇ ਰੱਖਦੇ ਵਿੱਚੇ। ਹਾਂ, ਉਹੀ ਬਸ ਉਹੀ ਬਗੈਰ ਮਤਲਬ ਤੇ ਪਾਤੇ ਉਹਨੇ।
ਆ ਕੀ ਪਾਉਣੀ ਛੋਟੇ?
ਚੱਕੋ ਹੋਰ ਗਏ ਤੇ ਨੇ ਤਿੰਨ ਚਾਰ ਉੱਪਰ ਤੇ ਕੋਠੇ ਪਰ ਤੇ। ਲਓ ਜੀ, ਇੰਨੇ ਕੁ ਤਿਆਰ ਹੋ ਗਏ, ਥੋੜੇ ਜਿਹੇ ਕਿੰਨੇ ਕੁ ਹੋਰ ਪਏ ਆ। ਬਹੁਤ ਆਚਾਰ।
ਵੀ ਕੱਲ ਪਰਸੋਂ ਲੱਕੜਾਂ ਫਾੜੀਆਂ ਫਿਰ ਗਏ ਨੀ। ਅੱਗੇ ਤਾਂ ਸੱਟੀ ਕਰੀ ਚਾਚੇ ਕਾ ਉਹਨੇ ਕੁੱਤੇ ਨੇ।
ਪਤਾ ਨਹੀਂ ਹੁਣ। ਅੱਛਾ,
ਕਿੱਥੇ?
ਅਹ ਉਹਦੇ ਪਰ ਪੱਥਰਾਂ ਪਰ।
ਚੱਲ ਰਹਿਣ ਦੋ, ਗਾਹਾਂ ਨਾ ਜਾਓ ਉਧਰ। ਇੱਕ ਆ ਚੱਕ ਲੈ ਇਸੇ, ਚੱਲ ਮੇਰੇ ਭਾਈ।
ਮਾਮੇ ਆ, ਮਾਮੇ,
ਚੱਲ ਵੀ ਜੇ ਤਾਂ ਬਣਵਾਉਣੀ ਆ ਜਾਂ ਫਿਰ ਰੋਟੀ
ਮੈਂ ਵੀ ਕੁਹਾੜੀ ਉਹਨੂੰ ਪਤਾ ਮੰਮੀ,
ਮਾਮੇ।
ਉਹ ਕਿਆ ਕਹਿੰਦੀ?
ਓ ਮੰਮੀ, ਕੁਹਾੜੀ ਕਿੱਥੇ ਆ?
ਹੁਣ ਕੁਹਾੜੀ ਪੁੱਛਣੀ ਆ। ਚੱਲ ਕੋਈ ਨਹੀਂ, ਆਪਾਂ ਉਹ ਕਰੀਏ ਨਾ। ਉਹ ਇੱਥੇ ਚੱਲ ਬਸ ਠੀਕ ਆ, ਗੱਲ ਆ ਬਣ ਗਈ ਲੈ ਜਮੇ ਲਾ ਲੋਟ ਹੋ ਰਹੀ ਪਾਣੀ ਦਾ ਵੀ।
ਆਏ ਨੀ ਉਰੇ। ਨਾ ਬੜਾ ਖਾਣ ਹੈ ਨੀ ਉਰਾ। ਅੰਦਰ ਦੇਖੀ ਡੈਡੀ ਪਰੇ। ਕਿੱਥੇ?
ਪੁੱਤ ਦਾਤ ਵੀ ਤਾਂ ਲੈ ਕੇ ਆਉਣਾ, ਲੈ ਆ ਜਾ। ਹਾਂ,
ਹਾਂ, ਦਾਤ ਕੁਹਾੜੀ ਦੋਹੇ ਚਾਹੀਦੇ ਆ, ਤਾਂ ਨਹੀਂ ਪੜਨਾ।
ਮਾਮੀ ਕਹਿੰਦੀ ਉਰੇ ਹੀ ਪਏ ਆ।
ਦਾਤ ਵੀ ਕੁਹਾੜੀ ਵੀ।
ਹਾਂ।
ਬਾਈਥੀ ਆ, ਫਿਰ ਲੱਭੋ ਕਿੱਥੇ ਆ।
ਇਹਨੇ ਹੋਰ ਤੋਂ ਬਸ।
ਬਸ ਸਰ ਜਾਣਾ ਬੁੱਗੇ।
ਵਾਧੂ ਵੀ ਫਾਇਦਾ ਕਿਆ, ਸਿੱਟਣਾ ਪੈਂਦਾ।
ਉਹ ਵੀ ਚਾਚੇ ਵਿੱਚੇ ਗੇਰ ਲਾ, ਮੈਂ ਕਹਿੰਦਾ ਧੋ ਨੂੰ ਵੀ ਚੱਕ ਕੇ ਲਿਆਈ ਉਹ।
ਉਹ ਤਾਂ ਧੋਤੀਆਂ ਹੋਈਆਂ।
ਧੋਤੀਆਂ ਹੋਈਆਂ ਫੇਰ ਠੀਕ ਆ।
ਹਾਂ ਹਾਂ, ਉਹ ਤਾਂ ਧੋਤੀਆਂ ਹੋਈਆਂ।
ਚਾਚੇ ਨਹੀਂ ਕਹੂੰਗਾ ਤੂੰ।
ਚੱਕ ਲਿਆ ਫਿਰ ਲਿਆ।
ਲਿਆ ਫਿਰ, ਲਿਆ, ਚੱਕ ਲਿਆ। ਇਹਦਾ ਪਾਣੀ ਸੁੱਟਦਾ ਨਾ ਸੁਣਾ।
ਵਿੱਚੇ ਰਹਿਣ ਦੇ, ਵਿੱਚ ਰਹਿਣ ਦੇ, ਉਹ ਵੀ ਵਿੱਚ ਪਾ।
ਨਹੀਂ ਨਹੀਂ ਨਹੀਂ, ਇਹ ਚਾਹ ਜ਼ਿਆਦਾ ਚਾਹ ਵਾਲਾ ਪਾਣੀ ਆ, ਤੇ ਉਹਨਾਂ ਨੂੰ ਲੱਗ ਜਾਣਾ, ਕਿਆ ਫਾਇਦਾ।
ਹਾਂ, ਅੱਛਾ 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 ਅੱਛਾ, ਇਹ ਵੀ ਗੱਲ ਆ।
ਉਹ ਤੋਂ ਜਿਹੜੀਆਂ ਦਬਦੀਆਂ ਉਹ ਵੀ ਕੱਢਣੀਆਂ ਪੈਣੀਆਂ ਨਾ,
ਹੂੰ, ਉਹ ਆਪਾਂ ਜਦ ਉਹ ਕਰੂੰਗੇ।
ਵੱਢਣ ਲੱਗੇ ਪਤਾ ਲੱਗ ਜਾਣਾ,
ਹਾਂ, ਉਹ ਜਦ ਸਾਈਡ ਪਰ ਕਰੀ ਜਾਣੀ ਆ। ਚੱਲ।
ਸਿੱਟਣ ਵਾਲੇ ਪਤਾ ਲੱਗ ਜੂਗਾ ਨਾ।
ਹੂੰ, ਚੱਲ ਬੱਲੇ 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 ਬੱਲੇ।
ਵਾਧੂ ਆ। ਹਾਏ, ਪੈਸੇ ਵੀ ਸਿੱਟਤੇ ਵਿੱਚ।
ਪੈਸੇ ਦਸ ਰੁਪਈਏ,
ਉਹ ਵਾਹ ਬਈ ਵਾਹ, ਲੈ
ਦਸ ਰੁਪਈਏ,
ਚੱਲ ਲੈ ਲੈ।
ਉਹ ਵਾਹ, ਦਸ ਰੁਪਈਏ ਮਿਲ ਗਏ।
ਦਸ ਰੁਪਈਏ, ਹੋਰ ਕੀ ਚਾਹੀਦਾ? ਬੋਲ ਵਾਹਿਗੁਰੂ। ਚੱਲ ਜੇਬ ਦੇ ਵਿੱਚ।
ਚਲੋ ਬਹੁਤ ਆ, ਦਸ ਕਿਲੋ ਹੋ ਗਈਆਂ ਹੋਣੀਆਂ।
ਵਾਧੂ ਆ, ਦਸ ਤੇ ਜ਼ਿਆਦਾ ਏ।
ਇਹਨਾਂ ਨੂੰ ਜਿੰਨੀਆਂ ਜਿੰਨੀਆਂ ਵੱਢੀ ਗਏ ਨਾ, ਬੈੱਡ ਰੱਖ ਕੇ ਬਾਹਰ ਧੁੱਪਾਂ 'ਚ ਬਸ ਸੁਕਾਈ ਜਾਓ ਨਾਲ ਦੀ ਨਾਲ ਵੱਢੀਆਂ ਜਦੇ ਸੁੱਕਣੀਆਂ।
ਹਾਂ, ਚਾਦਰ ਵਿਛਾ
ਹਾਂ ਹਾਂ, ਜਦੇ ਸੁੱਕਣੀਆਂ ਜਿੰਨੀਆਂ ਵੱਢ ਹੋ ਗਈਆਂ
ਨਾਲ ਦੀ ਨਾਲ ਇਹ ਬਸ ਮੈਂ ਮੈਂ ਬਸ ਮਾੜਾ ਮਾੜਾ ਹੱਥ ਲਵਾ ਸਕਦਾ ਤੁਹਾਡੇ ਨਾਲ। ਹਾਂ
ਬਸ ਸੁੱਕਣੀਆਂ ਪਾਈ ਜਾਈ ਬਸ ਚੱਕ ਕੇ।
ਬਸ ਠੀਕ ਹੈ, ਇੰਨਾ ਕੁ ਕੰਮ ਕਰਨਾ ਮੈਂ ਵੀ।
ਹਾਂ, ਐ ਵੀ ਨਾਲ ਨਾਲ ਸੁੱਕੀ ਜਾਣਗੀਆਂ, ਧੁੱਪ ਲੱਗ ਜੂ।
ਮੈਂ ਜਾਵਾਂ ਬਣਵਾ ਲਵਾਂ।
ਹੂੰ। ਜਾਓ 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 ਜਾਓ, ਤੁਸੀਂ ਜਾਓ, ਹੁਣ ਸਾਡਾ ਕੋਈ ਕੰਮ ਨਹੀਂ ਉਰੇ।
ਜਾ ਜਾ ਪ੍ਰਸ਼ਾਦਾ ਤੁਸੀਂ ਪ੍ਰਸ਼ਾਦਾ ਬਣਵਾ ਲਓ ਜਾ ਕੇ ਨਾਲ ਹੋ ਕੇ ਮੰਮੀ ਦੇ। ਅੱਜ ਹੈ ਵੀ ਮਾਮੀ ਇਕੱਲੀ ਵਿਚਾਰੀ ਉੱਥੇ,
ਚਾਚੀ ਆਪ ਹੀ ਧੋਰੀ ਪੁੜਜਾ, ਉਹ
ਹੈਂ ਉੱਤੀ ਹੱਥ ਪਰ
ਬਚਾ ਕੇ।
ਉਹ ਪੁਰਜਾ ਧੋ ਲਿਓ ਮਹਾ।
ਹਾਂ
ਤਾਂ ਮਾਮੇ ਰਾਂ ਨੇ ਚੰਗਾ ਹੀ ਗਾਹ ਪਾ ਲਿਆ।
ਪੈਣਾ ਤਾਂ ਕਰਨਾ ਪੈਣਾ।
ਫਿਰ ਲੱਗ ਗਏ ਜੀ ਸ਼- ਸ਼ਾਸਤਰ ਤਿੱਖੇ ਕਰਨ। ਆ ਮਾਮੇ ਨੇ ਉਹ ਕੁਹਾੜੀ ਦੇ ਵਿੱਚ ਤੇ ਬੀਂਡਾ ਹੀ ਕੱਢ ਲਿਆ, ਉਹ ਬੀਂਡਾ ਹੀ ਕੱਢਤਾ, ਕਹਿੰਦੇ ਐਂ ਚੱਲੋ ਹੱਥ 'ਚ ਹਾਲ ਲੈ।
ਮਾਮੇ, ਬਾਲਟੀ ਨਹੀਂ ਪਾਣੀ ਵਾਲੀ?
ਹਾਂ, ਇਹ ਵੀ ਠੀਕ ਹੈ ਗੱਲ।
ਮਾਮੇ, ਆਹ ਪਾਣੀ ਵਾਲੀ ਬਾਲਟੀ ਫੜੀ, ਪਾਣੀ ਲਾ ਲਵਾਂ ਥੋੜਾ ਜਿਹਾ ਬਸ।
ਸ਼ਾਸਤਰ ਤਿੱਖੇ ਹੋ ਰਹੇ ਨੇ ਕੰਮ ਨੂੰ ਫਤਿਹ ਕਰਨ ਦੇ ਵਾਸਤੇ। ਵਾਹਿਗੁਰੂ। ਲਓ ਜੀ, ਇੱਧਰ ਆਪਾਂ ਨੇ ਸੁੱਕਣੇ ਪਾਤੇ ਤੇ ਧੋ ਕੇ, ਇਹ ਵੀ ਬਸ ਤਕਰੀਬਨ ਤਕਰੀਬਨ ਸੁੱਕੇ ਹੋਣ ਨਾਲ ਦੇ ਹੀ ਹੋ ਗਏ ਹੁਣ ਇਹ। ਹੁਣ ਥੋੜੇ ਚ ਚੱਕ ਕੇ ਇਹਨਾਂ ਨੂੰ ਵੱਢ ਟੁੱਕ ਕਰ ਛੱਡਣੀ ਆ ਫਿਰ। ਕਿੱਦਾਂ ਬਣਿਆ ਪ੍ਰੋਜੈਕਟ? ਹੋਇਆ ਸ਼ੁਰੂ ਕੰਮ ਸਹੀ?
ਹੋ ਗਿਆ, ਹੋ ਗਿਆ, ਓਕੇ ਆ।
ਆਹ ਮਾਮਾ ਦਾ ਅੱਛਾ ਇਦਾਂ ਕਰਨਾ ਪੈਣਾ ਮਾਮੇ ਹੈ, ਦੂਏ ਤਰ੍ਹਾਂ ਨਹੀਂ ਵੱਜਣੀ ਸੱਟ ਨਾ। ਹਾਂ,
ਜਾਈ ਠੀਕ ਹੈ।
ਇਹ ਵੀ ਠੀਕ ਆ, ਬਸ ਗੁਠਲੀ ਕੱਢਣੀ ਰਹਿ ਗਈਆਂ ਬਾਕੀ ਹੁਣ।
ਹੂੰ
ਚਾਚੇ ਦਾ ਕੰਮ ਮੈਨੂੰ ਲੋਟ ਨਹੀਂ ਲੱਗਦਾ ਇੱਧਰ, ਕੁਛ ਹੱਥ ਨਹੀਂ ਟਿਕਦਾ ਚਾਚੇ ਦਾ ਹਾਲ ਹਨਾ,
ਹਜੇ ਹੱਥ ਨਹੀਂ ਆ, ਦਾਤ ਦੂਆ ਨਾ।
ਹੋਰ ਪਾਸੇ ਮਾਰ ਦਿੰਦਾ ਭੁਲੇਖੇ ਦਾ। ਹਾਂ, ਤੇਰਾ ਐਂ ਕਰ, ਆਹ ਪਾਸਾ ਚਾਚਾ ਥੋੜ੍ਹਾ ਜਿਹਾ ਉਹ ਆਪਣੇ ਗੋਡੇ ਕੋਲ ਲਾ ਲੈ, ਦੇਖ ਤੇਰਾ ਹੱਥ ਸਿੱਧਾ ਹੋਣਾ।
ਆਹ ਚੰਦੂ ਚੰਦੂ ਜਿਹੜਾ ਸਾਫ ਪਰਸੋਂ ਤੇ ਬਾਅਦ ਚੰਦੂ ਕਰਦੇ ਸਾਫ ਜੇ।
ਇਹ ਹੋਰ ਕਰ ਲਗਾ ਹਮ ਚਾਹੇ ਬਸ ਕਰ ਆਹ ਕਰਨ ਮੈਂ ਸਾਫ ਮਾਮੇ, ਮੇਰੇ ਤੇ ਹੱਥ ਲਵਾਉਣਾ ਤਾਂ ਯਾਰ ਖਰਾਬ ਨਾ ਹੋ ਜੇ, ਚੱਕਰ ਤਾਂ ਆਹੀ ਹੈ ਨਾ।
ਅੱਛਾ ਅੱਛਾ, ਠੀਕ ਹੈ, ਖੁਦ ਕਰਾਂ।
ਹਾਂ, ਉਹ ਫਿਰ ਦੂਰ ਕਰਾ ਕੇ, ਦੂਰ ਕਰਾ ਪਰ ਰੱਖ ਆਏ ਤੇਰਾ ਹੱਥ, ਤੇਰਾ ਦਾਤ ਵੀ ਆ ਦੇਖਿਆ ਨਾ, ਤੈਨੂੰ ਐ ਨਹੀਂ ਕਰਨਾ ਪੈਂਦਾ ਤੇਰੀ ਬਾਂਹ ਨੂੰ।
ਤਾਂ ਤਾਂ ਕੋਲ ਕਰਾ ਲਿਆ ਤੂੰ ਦੂਰ ਕਰਾਈ ਬਾਂਹ ਨੂੰ, ਮੈਂ ਤਾਂ ਹੀ ਤਾਂ ਲੰਬੀ ਚਾਹੀਦੀ ਆ ਬਾਂਹ।
ਓਹੋ ਗੱਲ ਨਹੀਂ, ਚੱਲ ਮੈਂ ਹੁਣ ਤੈਨੂੰ ਬਾਅਦ ਚ ਸਮਝਾਵਾਂ। ਤੂੰ ਬਾਂਹ ਨੂੰ ਲੰਬੀ ਕਰ ਪਰ ਤੇਰਾ ਘੁੰਮਣਾ ਉਹ ਤੈਨੂੰ ਮਾਰਨ ਲੱਗੇ ਸਹੀ ਨਹੀਂ ਵੱਜਦਾ ਤੇਰਾ। ਹੁਣ ਤਾਂ ਦੇਖ ਤੇਰੇ ਹੱਥ ਹਲ ਹਲ ਵੀ ਸਹੀ ਨਹੀਂ ਵੱਜਦਾ। ਦੇਖ ਟੇਢਾ ਕਰ ਰਿਹਾ ਨਾ, ਉਹਨੂੰ ਸਿੱਧੀ ਕਰਨੇ ਪੈਣਾ ਤੈਨੂੰ ਸਾਰੀ ਉਹ।
ਲਓ ਜੀ, ਥੋੜੀ ਜਿਹੀ ਕਸਰ ਰਹਿ ਗਈ ਬਸ, ਬਾ ਹੋ ਗਿਆ ਕੰਪਲੀਟ ਕੰਮ ਸਾਡਾ। ਇਹਦੇ ਮਸਾਲੇ ਮਸੂਲੇ ਚਾਚੇ ਇੱਥੇ ਹੀ ਪਏ ਕਿਤੇ ਯਾਰ, ਕਿੱਥੇ ਰੱਖੇ ਵੇ ਤੇ?
ਘਰ ਨੂੰ ਲੈ ਗਏ ਮੇਰੇ ਖਿਆਲ ਤੋਂ, ਉਰੇ ਥੋੜੋ ਉਹ ਸੱਚ ਆਹ ਪੇਟੀ ਤੇ ਪਏ ਆ ਉਰੀ।
ਅੱਛਾ, ਉਧਰ ਹੀ ਪਏ ਹੈ ਨਾ?
ਨਾ ਨਾ, ਉਰੇ ਉਰੇ ਉਰੇ।
ਅੱਛਾ, ਲਓ ਇੱਧਰ ਅਸੀਂ ਨਾਲ ਦੀ ਨਾਲ ਗੁਠਲੀਆਂ ਕੱਢ ਕੇ ਕਹਿ ਭਾਈ। ਹਾਂ, ਇਹ ਮਾੜੇ ਜਿਹੇ ਸੁੱਕਣੇ ਪਾਤੇ, ਬਣੂਗਾ ਅਚਾਰ।
ਸੁਕਾਣੇ ਦਿੱਤੀ।
ਤਾਂ ਉਹ ਮਾੜਾ ਮੋਟਾ ਇੱਥੇ ਚੱਲ ਧੁੱਪ ਲੱਗ ਵੀ ਜਾਊ ਤਾਂ ਵੀ ਕੋਈ ਬੜੀ ਗੱਲ ਨਹੀਂ ਹੈਗੀ। ਹਾਂ,
ਉੱਥੇ ਹੁਣ ਕਿੰਨੇ ਕੁ ਅੰਬ ਬੜੇ ਸਾਫ ਤੇ ਅੰਬ ਤਾਂ ਨਹੀਂ ਹੁਣ ਉਹ ਬੈੱਡ ਤੇ ਬਾਗੇ ਸਾਰੇ ਬਾਹੀ ਰਹਿ ਗਏ ਹੈ।
ਕਿੱਥੇ ਕਿੱਥੇ? ਨਾ, ਕੋਈ ਵੀ ਨਹੀਂ ਹੈਗਾ ਉੱਥੇ, ਸਾਰੇ ਇੱਥੇ ਆ ਗਏ, ਬਸ ਬਹੁਤ ਹੈ।
ਵਾਧੂ ਵਾਧੂ
ਲੋ ਜੀ, ਚਟਨੀ ਲੱਗੇ ਪਾਉਣ ਵਿੱਚ ਹੁਣ। ਰੋਟੀ ਰਾਟੀਆਂ ਅਸੀਂ ਖਾ ਕੇ ਆ ਗਏ। ਪਿਆਰ ਕਾ ਚੱਕੀ ਮਾਤਾ, ਇਹਦੇ ਪਰ ਉਹ ਬਹੁਤ ਆ ਉੱਪਰ, ਇਹਦਾ ਨਹੀਂ, ਇਹਦੇ ਪਰ ਢੱਕਣ ਦੇ ਉੱਪਰ ਰੇਤਾ ਜਿਹਾ ਪਿਆ
ਹਾਂ, ਉਹ ਤਾਂ ਮੈਨੂੰ ਪਤਾ। ਹਾਂ ਹਾਂ, ਸਮਝੀ ਵੀ ਗੱਲ ਮੈਂ।
ਹੈ ਜੀ।
ਇਹਦੇ ਵਿੱਚ ਫਿਰ ਅਚਾਰ ਰਲਾਉਣਾ ਇਹਦੇ 'ਚ।
ਇਹ ਤੇ ਚਾਰ ਰਲਾ ਲੂੰਗੀ ਮੰਮੀ ਤੇ ਉਹ ਸਵਾਰ ਕੇ ਰੱਖਿਆ ਹੋਇਆ ਮੰਮੀ ਨੇ।
ਕਹਿੰਦੇ ਤੇਲ ਨਹੀਂ ਨਿਕਲਿਆ ਚਟਣੀ ਚ, ਦੇਖ ਲਓ ਭਾਈ ਤੇਲ।
ਤੇਲ ਤਾਂ ਵਾਧੂ ਆ।
ਹੂੰ ਜ਼ਿਆਦਾ ਪਾ ਲਿਆ ਮੰਮੀ, ਤੈਨੂੰ ਨਾ ਕਰਦਾ ਤਾਂ ਮੈਂ ਤੇਲ ਪਾਉਣ ਨੂੰ।
ਹੂੰ, ਇੰਨਾ ਤਾਂ ਅੱਛਾ, ਹੁਣ
ਇਹ ਲੈ।
ਅਚਾਰ ਚ ਪਾ ਦਿਓ, ਅਚਾਰ ਚ ਨਹੀਂ ਪਾਉਣਾ
ਤਾਂ ਸੋਚਿਆ ਵੀ ਸੁੱਕੀ ਹੋ।
ਨਾ ਨਾ, ਮਿੱਠਾ ਹੈ ਚਾਚੀ, ਚਾਰ ਨੂੰ ਮਿੱਠਾ ਖਰਾਬ ਕਰਦਾ ਕਰਦਾ।
ਇਹ ਨਹੀਂ ਪੈਣਾ ਚਾਰ ਚ ਤਾਂ, ਚਟਣੀ ਚ ਉੱਪਰ ਤੇਲ ਰਖਾਣਾ ਕਰ ਸਕਦੀ।
ਪਾ ਉਹ ਮਿੱਠਾ ਇਹ ਚ।
ਡੱਬਾ ਫੜਾ ਦੇ ਮੈਨੂੰ, ਸਾਫ ਆ ਡੱਬਾ।
ਹਾਂ ਲਓ। ਹਾਂਜੀ ਹਾਂ, ਕੱਪੜਾ ਫੇਰਿਆ
ਦੇਖ, ਉਹ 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 ਬਸ ਉਹ ਠੀਕ ਹੈ।
ਨਾ ਕੁਛ ਹੋਵੇ ਨਾ, ਫਿਰ ਵੀ ਖਾਣੀ ਖਾਣੀ ਆ ਆਖਰਕਾਰ।
ਨਾ ਫੇਰ ਕੇ ਰੱਖ ਦੇ ਮੈਂ ਕੱਪੜਾ।
ਚਾਚੇ ਭੰਗ ਦਾ ਬਗੀਚਾ ਹੀ ਹੋ ਗਿਆ ਉਹਦੇ।
ਭੰਗ ਦਾ ਬਗੀਚਾ।
ਆ ਦੇਖੋ।
ਅੱਛਾ, ਉਹ ਭੰਗ ਉੱਗ ਗਈ ਥੱਲੇ, ਮਹਾ ਪਤਾ ਨਹੀਂ ਕਿਹਦਾ। ਹਾਂ,
ਕੋਈ ਨਹੀਂ, ਸਾਨੂੰ ਤਾਂ ਠੀਕ ਹੈ। ਆ ਇਸ ਉਹ ਬਣਾ ਲਿਆ, ਸਰਦਾਈ ਬਣਾ ਲਈ ਆ ਕੇ।
ਅੰਬ ਹੀ ਨਹੀਂ ਉੱਠਣ ਦੇਣੇ। ਹਾਂ,
ਤੇਲ ਉੱਪਰ ਤੇ ਪਾਉਂਗੇ।
ਇੰਨਾ ਨਹੀਂ ਦਿਖਿਆ ਇਹਨੂੰ।
ਮਿਕਸ ਕਰਨਾ ਤਾਂ ਪਹਿਲਾਂ ਇੱਕ ਦੋ ਡਾਲੀ ਹੋਈ ਆਪੇ
ਚੁੱਪ, ਮਿਕਸ ਕਰਨੇ ਨੂੰ ਨਹੀਂ ਪਿਆ ਹੋਇਆ। ਤੇਲ ਉੱਪਰ ਹੋਵੇ ਨਾ, ਫਿਰ ਉੱਲੀ ਨੀ ਲੱਗਦੀ ਕਦੇ ਚਟਣੀ ਨੂੰ।
ਬੀਜ ਗਿਰ ਗਏ ਨਾ।
ਇਹ ਵੀ ਗੱਲ ਹੁੰਦੀ ਆ।
ਹਾਂ, ਸੁੱਕੀ ਚਟਣੀ ਹੋਊਗੀ ਉੱਪਰ ਤਾਂ ਉੱਲੀ ਦਾ ਚੱਕਰ ਰਹਿਣਾ, ਜਾਂ ਤੇਲ ਹੋਣਾ ਉੱਪਰ ਤਾਂ ਚਟਣੀ ਨੇ ਉੱਲੀ ਨਹੀਂ ਫੜਨੀ।
ਹਾਂ ਚਾਚੇ, ਜਾਂ ਫਿਰ ਚੱਕ ਲੈ ਮਾੜਾ ਜਿਹਾ ਕਿ ਉਹ ਉਹ ਜਿਹੜੇ ਸੁੱਕਣੇ ਪਾਏ ਵੇ ਆਪਾਂ ਨੇ ਅੰਬ ਅਚਾਰ ਵਾਲੇ, ਇਹਨੇ ਪਾ ਲੈਣਾ, ਤੁਸੀਂ ਇੱਥੇ ਲਿਆ ਕੇ ਰੱਖੋ ਉਹਨੂੰ ਮਾੜਾ ਜਿਹਾ।
ਨਹੀਂ, ਮੈਂ ਲੱਗਿਆ ਸੀ ਲਿਆਉਣ, ਨਾ ਨਾ ਕਰਤੀ।
ਕਿਹਨੇ?
ਸਾਡੇ ਚੁੱਕ ਪਈ ਵੀ ਆ, ਤਾਂ ਕਹਿੰਦੇ ਆ ਵੀ ਚੁ ਉੱਚੇ ਨਹੀਂ
ਅੰਬ ਅੰਬ ਸਾਰਾ ਦਿਨ ਝੂਟ।
ਬਸ ਅੱਬੀ ਅੰਬ, ਮਾਮਾ ਕਹਿੰਦਾ ਮੈਂ ਲੈ ਕੇ ਆਉਣ ਲੱਗਿਆ ਤਾਂ ਮੈਨੂੰ ਮਨਾ ਕਰਤੀ, ਅੰਬ ਕਿਹੜੇ ਵੀਹ ਕੁਇੰਟਲ ਆ।
ਪਹਿਲਾਂ ਅਸੀਂ ਚਟਣੀ, ਅੱਜ ਕੱਲ੍ਹ ਚਟਣੀ ਪਾ ਲਈ ਪਹਿਲੇ ਵੀ।
ਹੂੰ
ਆਹੀ ਹੈ। ਪਾਣੀ ਨਿਕਲਿਆ ਇਸ ਟਾਈਮ, ਜਿਹੇ ਜਿਹੀ ਧੁੱਪ ਲੱਗੀ ਸੀ ਨਾ ਦੋ ਇਹਨਾਂ ਨੂੰ ਅੰਬਾਂ ਨੂੰ, ਬਸ ਫਿਰ ਤਾਂ ਸੈੱਟ ਹੋ ਗਿਆ।
ਹਾਂ, ਫਿਰ ਗੱਲ ਕੁਛ ਹੋਰ ਹੋਣਾ।
ਆਈ ਗਿਆ। ਦੋ ਦੋ ਧੁੱਪਾਂ ਲੱਗ ਗਈਆਂ ਬਸ।
ਹਾਂ, ਫਿਰ ਅਚਾਰ ਕਦੇ ਨਹੀਂ ਖਾਣਾ, ਸੁੱਕਾ ਅਚਾਰ ਬਣ ਜਾਂਦਾ ਉਹ ਹਨਾ, ਤੇਲ ਪਾ ਕੇ ਬਹੁਤ ਵਧੀਆ।
ਹੂੰ ਇਹ ਤਾਂ ਇਹ ਤਾਂ ਹੈ।
ਐਤਕੀ ਸ਼ੋਲਿੰਗ ਨਹੀਂ ਖਾਣ ਦੇਣੇ ਕਿਸੇ ਨੂੰ। ਇਹਦੀਆਂ ਦੋ ਆਈਟਮਾਂ ਹੋਰ ਬਣਦੀਆਂ ਕਹਿੰਦੇ।
ਉਹ ਕਹਿੰਦਾ ਸੀ ਕਾਕੂ ਕਾਕੂ ਦਾ ਸੀ ਚੱਕਰ ਦਾ ਚਮਚਾ ਪਾ ਕੇ ਪੇੜ ਪੈ ਰਹੀ ਹੈ।
ਹਾਂ
ਚਲੋ ਤਾਂ ਉੱਧਰ ਬਥੇਰੇ।
ਉੱਪਰ ਰੱਖਿਓ, ਥੱਲੇ ਨਾ ਰੱਖਿਓ, ਨੂੰ ਰੇਤਾ ਲੱਗ ਜਾਣਾ ਚਾਦਰ ਨੂੰ।
ਪਾ ਲਓ ਮਾਮੀ ਜੀ।
ਚਲ ਲਾ ਤਾਂ ਖੁਸ਼ਕ ਹੋ ਗਿਆ ਨਾ ਪੂਰੇ,
ਹੂੰ
ਬਹੁਤ ਫਰਕ ਪੈ ਗਿਆ ਨਾ।
ਹੂੰ
ਹਾਂ, ਬੜਾ ਦੋ ਧੁੱਪਾਂ ਲੱਗ ਗਏ ਤਾਂ ਇਹਨੇ ਸੈੱਟ ਆ ਜਾਣਾ ਫਿਰ ਨਾ।
ਹੁਣ ਦੋ ਧੁੱਪਾਂ ਕਿੱਥੇ ਲਵਾਉਂਦੇ ਹੁਣ?
ਇੱਕ ਮੈਂ ਖੁੱਲ ਗਿਆ। ਕੱਲ ਗਲਤੀ ਕਰੀ।
ਹਾਂ ਕੱਲ ਕਰ ਦਿੰਦੇ ਕੰਮ ਇਹ, ਪਰ ਕੱਲ ਕਿਹੜੇ ਧੁੱਪ ਨਿਕਲੀ ਯਾਰ ਮਾਮੇ।
ਕੱਲ ਤਾਂ ਧੁੱਪੇ ਨਹੀਂ ਨਿਕਲੀ ਹੈ।
ਕੱਲ ਤਾਂ ਮੀਂਹ ਨਹੀਂ ਪੈਂਦਾ ਤਾਂ
ਹਾਂ
ਕੱਲ ਕੱਲ ਨਮਕ ਲੱਗ ਜਾਂਦਾ, ਅੱਜ ਇੰਨੀ ਕੁ ਧੁੱਪ
ਹਾਂ ਨਮਕ ਲਾ ਜਾਂਦਾ ਕੱਲ ਫੇਰ ਤਾਂ।
ਅੱਜ ਤਾਂ ਫੇਰ ਵੀ ਹੈਗੀ ਹੈ ਧੁੱਪ।
ਸੁੱਕ ਗਏ।
ਘੱਟ ਕਰ ਲਓ।
ਮੜ ਜਾ ਇਹਨੂੰ ਐ ਮਾਰ ਲਾ ਮੰਮੀ, ਠੱਕ ਠੱਕ ਜਾ ਥੱਲੇ।
ਕਰੂੰਗੀ ਇਹਨੂੰ ਤਾਂ ਕਰੂੰਗੀ ਹੋਰ।
ਇਹਨੂੰ ਨਹੀਂ, ਇਹਨੂੰ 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 ਇੱਕ ਵਾਰ ਕਰ ਲੈ, ਥੱਲੇ ਬੈਠ ਜਾਣਾ ਉਹਨੇ। ਐ ਮਾਰ।
ਇਹ ਤਾਂ ਬੈਠ ਜਾਣੀ ਅੱਧਾ, ਇਹ ਤਾਂ ਅੱਧਾ ਹੋਣਾ, ਇਹ ਕਿੱਥੇ ਭਰਨਾ,
ਬਸ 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 ਬਸ।
ਹਾਂ ਫੇਰ ਤਾਂ ਬਹੁਤ ਘੱਟ ਬਣਾਈ ਇਸ ਵਾਰ ਚਟਣੀ।
ਬੈਠ ਜਾਣੀ ਸਭ।
ਨਾ ਜ਼ਿਆਦਾ ਹੈ।
ਲੈ ਲੋ।
ਪਰ ਇਹ ਡੱਬਾ
ਪਿਛਲੀ ਵਾਰ ਜ਼ਿਆਦਾ ਬਣਾਈ ਸੀ ਪਾਗਲ, ਪਿਛਲੀ ਵਾਰ ਦੋ ਕੜਾਹੀਆਂ ਤਲੀਆਂ ਤੇ ਅਸੀਂ ਪਤੀਲੇ 'ਚ ਕਰੀ ਸੀ, ਉਹਦੇ 'ਚ ਢੇਰੀ ਨੇਤਰ ਨੂੰ ਪੁੱਛ।
ਹਾਂ ਹੋਰ
ਇਸ ਵਾਰ ਤਾਂ ਅੱਧਾ ਹੀ।
ਅੱਧਾ ਹੀ ਲਾ ਲਾ, ਮੈਂ ਤਾਂ ਅੱਧਾ ਹੀ ਮੰਨਦਾ।
ਹਾਂ, ਉਹ ਤੇ
ਤੁਸੀਂ ਕਿਹੜਾ ਦਿੱਤੀ ਕਿਸੇ ਨੂੰ ਇਹ?
ਹੈਂ
ਦਿੱਤੀ ਤਾਂ ਕਿਸੇ, ਅੱਛਾ, ਇੱਕ ਇੱਕ ਡੱਬਾ ਦਿੱਤਾ ਹੈ ਨਾ।
ਕੁਸਮ ਲੈ ਗਈ ਡੱਬੀ ਬਸ ਇੱਕ।
ਨਹੀਂ ਨਹੀਂ, ਪਿਛਲੀ ਵਾਰ ਜਿਹੜੀ ਬਣਾਈ ਤੇ ਉਹ ਦਿੱਤੀ ਸੀ ਕਿਸੇ ਨੂੰ।
ਉਹ ਤਾਂ ਕਈ ਕਈ ਜਗ੍ਹਾ ਵੰਡ ਹੋਈ, ਮਾਮ ਮਾਸੀ ਕੋਲ ਕੁਛ ਇੱਥੇ, ਕੁਛ ਉੱਧਰ, ਕੁਛ ਉੱਧਰ।
ਮੈਂ ਵੀ ਦੇ ਬੰਦੇ ਹੋ ਕਿਸੇ ਨੂੰ ਨਹੀਂ।
ਆਏ ਤੇ
ਬਈ ਅਸੀਂ ਨਹੀਂ ਨਾ ਬਣਾਉਣਾ ਨਾ ਕਿਆ ਪਤਾ।
ਚਟਣੀ ਬਣਾਉਣੇ ਵਾਲੇ ਹਾਲ ਤੇਰੇ ਰਿਸ਼ਤੇਦਾਰ ਹੋਰ ਬਥੇਰੇ ਆ, ਬੜਾ ਬੜੇ ਵੀਰ ਨੇ ਵੀ ਆਉਣਾ ਹੋਣਾ ਸ਼ਾਇਦ ਉੱਧਰ ਤੇ ਬਿੰਦ ਰੱਖ ਤੇ।
ਹੂੰ, ਆਹੋ, ਪਿਛਲੀ ਵਾਰ ਆਈ ਤੀ ਜਲੇਗੀ ਦੀ ਚਟਣੀ ਘੈਂਟ ਬਣੀ ਤੀ ਪਿਛਲੀ ਵਾਰ, ਦਵਾ ਦਵ ਬਣਾਈ ਨੇ।
ਹੂੰ ਅੱਛਾ
ਕੌਣ ਤੀ ਜਦ ਕੱਦੂਕਸ ਕਿਹਨੇ ਕਰਾਈ? ਮਨੀ ਦੀ ਹਨਾ, ਜਾਂ ਕਾਲੇ ਦੀ ਬਹੂ ਆਈ, ਮਨੀ ਦੀ ਨਾ ਆਈ ਵੀ ਪਿੱਛੇ?
ਪਤਾ ਨਹੀਂ ਸ਼ਾਇਦ।
ਹਾਂ, ਮਨੀ ਦੀ ਆਈ ਵੀ ਸ਼ਾਮ ਜੇ ਨੂੰ, ਜਦ ਮਨੀ ਉਹਨਾਂ ਨੇ ਵੀ ਕਰਾਏ ਤੇ।
ਮੇਰੇ ਤਾਂ ਉੱਥੇ ਸਟਾਰਟ।
ਮੱਖੀਆਂ ਬੜੀ ਜਾਂਦੀਆਂ, ਕੀੜੇ ਕੀੜੇ ਲੱਗਦੀ ਆ।
ਚੱਕ ਦੇ ਫੱਟੇ ਵੀ, ਮੈਂ ਕਿ ਰੋਕਦਾ ਤੈਨੂੰ ਭਾਈ ਹੁਣ।
ਹੁਣ ਮੇਰੀ ਵੀਡੀਓ ਚੱਲ ਪਈ।
ਕਿਆ ਪਾਤਾ?
ਹਾਂ, ਮਿਰਚ ਪਾਤੀ ਹਜੇ ਘੱਟ,
ਮਿਰਚ ਦੇ ਪਹਿਲਾਂ ਉਹ ਵੀ ਪਾਤਾ।
ਹੁਣ ਉਹ ਪਾ ਤਾ ਤੇਲ,
ਤੇਲ ਪਾਤਾ, ਮਿਰਚ ਪਾਤੀ, ਹਲਦੀ ਲੱਗੀ ਪੈਣ।
ਹੂੰ
ਹਲਦੀ ਪਾਤੀ।
ਲੈ ਕਦੇ ਘੱਟ ਆ ਹਲਦੀ, ਕਿੱਥੇ ਘੱਟ?
ਨਾ ਨਾ, ਬਹੁਤ ਹੈ ਜੀ।
ਨਹੀਂ, ਹਾਂ, ਆਹ ਕਰਨਾ ਚੁੱਲ੍ਹਾ ਬੰਦ।
ਵਾਧੂ ਆ ਮਿਰਚ ਤਾਂ ਸਾਰੀ ਓ ਪਾ ਦੇ ਮੈਂ। ਹੋਰ
ਮਿਰਚ ਪਾ ਦੋ।
ਨਹੀਂ ਨਹੀਂ,
ਹਾਂ
ਸਾਰੀ ਤਾਂ ਜ਼ਿਆਦਾ ਹੈ।
ਦੇਖੋ ਜ਼ਿਆਦਾ ਲਾਲੋ ਲਾਲ ਹੋ ਕੇ ਬੁਰੇ ਹਾਲ ਹੋ ਜਾਣੇ
ਜ਼ਿਆਦਾ ਹੈ।
ਪਾਣੀ ਥੋੜੀ ਜਿਹੀ
ਅੱਛਾ
ਜੇ ਐ ਤਾਂ ਪੈਣੀ ਮਿਰਚ, ਪਰ ਜ਼ਿਆਦਾ ਇਹ ਸਾਰੀ
ਹੋਰ ਪਾ ਦੇ। ਇਹ ਚੁੱਲ੍ਹਾ ਬੰਦ ਕਰਨਾ ਪੈਣਾ, ਪਰ ਮਾੜਾ
ਚਲ
ਤੇ ਲੈ।
ਹੁੰਦਾ ਕਹਿੰਦੇ ਬਹੁਤ ਜੀ।
ਚਲ ਬਸ ਬਸ ਰਹਿਣ ਦੇ ਰਹਿਣ ਦੇ।
ਹਾਂ, ਬਸ ਚੌਲ ਚੀਨੀ ਦਾ ਮੱਥਾ ਟੇਕ ਕੇ ਨੂੰ ਬੰਦ ਕਰੋ।
ਹਾਂ,
ਚੌਲ ਚੀਨੀ ਦਾ ਮੱਥਾ ਟੇਕ ਕੇ ਕਾਹਨੂੰ
ਹਾਂ, ਵਿੱਚ ਪੈਸੇ ਸਵਾ ਰੁਪਈਆ ਸਿੱਟ ਕੇ
ਚੁੱਲ੍ਹੇ ਨੂੰ ਚੌਲ ਚੀਨੀ ਦਾ ਮੱਥਾ ਟੇਕ ਕੇ ਬੰਦ ਕਰਨਾ ਪੈਂਦਾ।
ਕਾਹਨੂੰ? ਉਹ ਚੁੱਲ੍ਹਾ ਜਿਹੜਾ ਦੂਆ?
ਚੌਲ ਆ ਜਿਹੜੇ ਬਣਾਏ ਵੇ ਆ।
ਬੜਾ ਹਾਂ, ਚੋਰਾਂ ਪੱਟੀਆਂ ਦੇ ਜਿਹੜੀਆਂ।
ਅੱਛਾ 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 ਚਲੋ ਹਾਂ
ਨਾ
ਚੱਲ ਮੇਰੇ ਭਾਈ, ਬੋਲ ਵਾਹਿਗੁਰੂ।
ਹੁਣ ਆਪਾਂ
ਮਾਮੀ ਦੇ ਹੱਥ ਦਾ ਅਚਾਰ ਰਹੂਗਾ ਹੁਣ।
ਕਰੇ ਤੇ ਉਹ ਬੰਦ ਉਹਨੂੰ
ਹਾਂ ਆਹੋ ਕਾਕੇ ਤੇ ਮੰਗਾ ਲੂੰਗੇ ਸਮਾਨ।
ਚੁੱਲ੍ਹੇ ਨੂੰ ਬਲ ਜਾਂਦਾ ਉਹ।
ਇੱਕ ਮਿੰਟ ਰੁਕ ਜਾ,
ਚੀਨੀ ਉਹ ਮੈਨੂੰ ਵੀ ਦੱਸ ਦੇਣਾ ਤਾਂ ਚੀਨੀ ਚੌਲ।
ਖੜਦਾ ਰਹਿ, ਲਿਫਾਫੇ ਦੱਬਦਾ ਰਹਿ।
ਕਾਕੂ ਤੂੰ ਬੈਠਾ ਚੀਨੀ ਚੌਲ ਚੱਕ ਲਿਆ।
ਆ
ਲੈ ਆਇਆ।
ਹਾਂ
ਲਿਫਾਫੀ ਲੈ ਜਾ, ਇਹਦੇ ਚ ਪਾ ਲਿਆ ਚੀਨੀ,
ਬੰਦ ਕਰਨੇ ਕਰ,
ਇਹ ਚ ਪਾ ਲਿਆ ਜਾਂ ਫਿਰ ਮੱਥਾ ਟੇਕ ਕੇ ਬੰਦ ਹੋ ਜੂ।
ਚੀਨੀ ਮਿਕਸ ਚੌਲ।
ਬਹੁਤ ਮਾੜੀ ਹੁੰਦੀ ਹੈ ਕਹਿੰਦੇ, ਜੇ ਬਾਹਰ
ਬਹੁਤੇ ਦਿਨ ਹੁਣ
ਕਲੌਂਜੀ ਜ਼ਿਆਦਾ ਬਾਈ, ਹੁਣੀ ਦੱਸਤਾ ਤੁਹਾਨੂੰ,
ਬਾਹਰ ਰਹਿ ਪਈ ਹੈ। ਹਾਂ, ਕਹਿੰਦੀ ਚੋਰ ਲੈਣੇ ਕੀ ਲੱਗਦੀ ਆ।
ਇਹ ਤਾਂ ਦੂਏ ਦਿਨ ਹੈ
ਕਲੌਂਜੀ ਦਾ ਕੋਈ ਦਾਣਾ ਹੋਣਾ ਚਾਹੀਦਾ।
ਚਾਵਲ ਚੀਨੀ,
ਇਹ ਫੇਰ ਆ ਜੂਗੀ ਤੁਹਾਡੇ ਕੰਮ ਉੱਤੇ।
ਦੂਏ ਦਿਨ ਬੰਦ ਕਰਨੀਆਂ ਪੈਂਦੀਆਂ ਹੁੰਦੀਆਂ ਜਾਂ
ਹਾਂ
ਚੌਲ ਚੀਨੀ ਲਿਆਣੀ ਬਸ।
ਸਿਰ ਮਰਿਆਦਾ।
ਹੂੰ ਮੈਂ ਕਹਿੰਦਾ ਪਾ ਦੇ।
ਹਾਂ।
ਹਾਂ, ਕਿ ਕੋਲ ਚ ਘੱਟ ਪਾਈ ਦਿੰਦੀ ਸੀ ਵੀਰ।
ਨਹੀਂ,
ਕਲੌਂਜੀ
ਕੀ ਸ਼ੱਕਰ ਲਿਆਈ?
ਕਲੌਂਜੀ ਦਾ ਤਾਂ ਮਾਮੇ ਜੀ ਕੋਈ ਚੱਕਰ ਨਹੀਂ ਹੈਗਾ।
ਸ਼ੱਕਰ ਤੂੰ ਵੀ ਲਿਆਈ ਮਾੜਾ ਜਿਹਾ ਨਾ,
ਫਿਰ ਕਾਲੀ ਕਾਲੀ ਜਿਹੀ ਉਹੀ ਜ਼ਿਆਦਾ ਨਹੀਂ ਹੋ ਜਾਂਦੀ ਬਹੁਤ
ਤੂੰ ਵੀ ਨਾਲ ਚੱਲ ਰਹਿਣ ਦੇ ਫਿਰ, ਕੋਈ ਨਾ ਮਾਮੀ।
ਅੱਛਾ ਚੱਲ ਰਹਿਣ ਦੇ ਫਿਰ, ਠੀਕ ਆ।
ਸਵਾ ਰੁਪਈਆ ਚੌਲ ਚੀਨੀ ਦਾ ਮੱਥਾ ਟੇਕ ਦਿਓ।
ਕੰਮ ਆ ਜੂਗੀ ਤੁਹਾਡੇ, ਫੇਰ ਕੋਈ ਚਾਰ ਚੂਰ ਬਣਾਉਣਾ।
ਸਵਾ ਰੁਪਈਏ ਵੀ ਲੈ ਕੇ ਆਈ।
ਚਾਰ ਤਾਂ ਹੁਣ ਅਸੀਂ ਬਣਾਉਣੇ।
ਪਰਸ ਪੁਰਸ ਦੇਖੀ ਮੇਰੇ ਹੋਊਗਾ
ਕਾਲੀ ਮਿਰਚ।
ਲੂਣ ਪਊਗਾ ਜ਼ਿਆਦਾ,
ਤੁਸੀਂ ਕਿਹੜਾ ਪਹਿਲਾਂ ਲਾਇਆ ਨੂਣ, ਅੱਜ ਤੇਰੇ ਮਾਮੇ ਦਾ ਕਾਂ
ਹੂੰ
ਜ਼ਿਆਦਾ ਵੀ ਨਹੀਂ ਪਾਉਣਾ ਕਿ ਕੌੜਾ ਹੀ ਕਰ ਰਹੀ ਹੈ।
ਨਾ ਜ਼ਿਆਦਾ ਨਾ ਪਾਇਓ, ਬਸ ਦੋ ਮੁੱਠੀਆਂ ਪਾ ਦਿਓ।
ਨਾ, ਲੂਣ ਤਾਂ ਜ਼ਿਆਦਾ ਪਾ ਜਾਂਦਾ।
ਲੂਣ ਪੈ ਜਾਂਦਾ ਜ਼ਿਆਦਾ ਚਾਚੇ।
ਹਾਂ
ਨੂਣ ਨਾਲ ਮਿਰਚ ਜ਼ਿਆਦਾ ਪੈ ਜੂਗੀ, ਬਸ ਬਹੁਤ ਆ ਮਤਾ।
ਹੁਣ ਤਾਂ ਬਹੁਤ ਆ ਕੌੜਾ ਕਰਨਾ ਕਹਾ।
ਹਾਂ,
ਖਾਣੇ ਵਾਲੇ ਨੇ ਵੀ ਕਹਿਣਾ ਕਿਹੜੇ ਜੱਗਰ ਨੇ ਕਿਹੜੇ ਜੱਗਰ ਨੇ ਚਾਰ ਪਾਇਆ ਵੀ ਕੌੜਾ ਹੀ ਕਰਕੇ।
ਆਹ ਕਾਲੀ ਮਿਰਚ ਪਾ ਦੋ। ਆਹ ਤਾਂ ਸਾਰੀਆਂ ਪੈ ਜਾਣੀ ਮਾਮੀ।
ਆਹੋ ਖੋਲਦੀ ਲਿਫਾਫਾ ਹੱਥ ਨਾਲ ਕਰੂੰਗੀ ਤੇਰੇ। ਇਹ ਕੁੱਟੀਆਂ ਵੀ ਤੀਆਂ ਜਿਹੜੀਆਂ, ਅੱਛਾ
ਉਹੀ ਆ ਵਿੱਚ।
ਵਿੱਚੇ ਮਿਕਸ ਮਿਕਸੇ
ਹਾਂ ਹਾਂ,
ਵਿੱਚੇ ਮਿਕਸ ਕਰ ਲਿਆ। ਅੱਛਾ ਅੱਛਾ।
ਕਰਤੀਆਂ ਦੀਆਂ ਮੈਂ ਨਾ।
ਚੱਲ ਨਿਬੜ।
ਬੋਲੋ ਵਾਹਿਗੁਰੂ। ਹੂੰ ਰਲ ਰਿਹਾ ਦਾਬੜਾ।
ਹੁਣ ਦੇਖਿਆ ਨਾ ਚਿੰਬੜਦਾ ਨਾ।
ਮੈਂ ਕਹਿੰਦਾ ਤੈਨੂੰ ਪਹਿਲਾਂ ਪਤਾ ਕਿਆ ਕਹਿਣਾ ਚਾਹੁੰਦਾ ਮੈਂ?
ਹੂੰ
ਨਹੀਂ, ਹੁਣ ਹੁਣ ਉਹਦੇ ਵਿੱਚ ਜਾ ਕੇ ਮਸਾਲਾ ਗਿਰ ਗਿਆ, ਮਸਾਲੇ ਨੂੰ ਲੱਗ ਗਿਆ ਉਹ। ਨਹੀਂ, ਸਾਰੇ ਇਹਨਾਂ ਨੂੰ ਲੱਗ ਜਾਣਾ ਤਾਂ ਪਹਿਲਾਂ ਕੀ ਉਹ ਤੇਲ, ਜਾਂ ਸਾਰੇ ਉਹਨੂੰ ਤੇਲ ਲੱਗ ਜਾਣਾ ਤਾਂ ਬਾਅਦ ਵਿੱਚ ਮਸਾਲੇ ਨੇ ਉਹਦੇ ਨਾਲ ਚਿੰਬੜ ਜਾਣਾ ਤਾ। ਹੁਣ ਮਸਾਲੇ ਨੇ ਤੇਲ ਖਾ ਲਿਆ ਤੇਰਾ ਅੱਧਾ।
ਹਾਂ ਨਾ, ਮਸਾਲੇ ਹੀ ਤੇ ਲੋੜ ਕਰਨੀ,
ਉਹ ਤਾਂ ਬਾਅਦ ਦੀ ਗੱਲ ਆ ਭਾਵੇਂ, ਫਿਰ ਲੱਗੇ ਜਾਣਾ ਤਾਂ।
ਫਿਰ ਉਹਨੇ ਆਪੇ ਪੜ ਜਾਣਾ ਚਾਰ ਵਿੱਚ।
ਹੂੰ ਹੂੰ
ਮਸਾਲਾ ਕੋਈ ਘੱਟ ਨਹੀਂ ਇਹਦੇ ਚ, ਕਮੀ ਕੁਛ ਨਹੀਂ, ਨਾ ਕਲੌਂਜੀ ਦੀ ਨਾ ਕਾਸੇ ਦੀ ਨਾ ਹਲਦੀ ਦੀ ਕਮੀ ਆ।
ਹੂੰ ਸਾਰੀ ਚੀਜ਼ਾਂ ਓਕੇ ਆ, ਸਾਰਾ ਕੁ ਓਕੇ ਜਾਣੀ। ਵਾ ਤੇਲ ਪਾਉਣਾ ਜਾ ਕੇ ਇੱਕ
ਤੇਲ ਪਾ ਲਿਓ ਬਸ ਦੱਬ ਕੇ।
ਉਹ
ਤੇਲ ਵੀ ਉਹ ਵੀ ਕਾੜ ਕੇ ਪਾਈਏ ਕਿ ਦੂਆ ਹੀ ਪਾਈਏ?
ਉਹ ਕੱਚਾ ਹੀ ਪਾਉਂਦੇ ਤੇਲ ਨੇਤਰ।
ਨਾ ਨਾ, ਕੱਚਾ ਹੀ ਪੈਂਦਾ, ਕੱਚਾ ਹੀ ਪੈਂਦਾ, ਕਾੜ ਕੇ ਨੀ।
ਉਹ ਪਾ ਦੋ ਮਸਾਲਾ ਜਿਹਾ ਜਿਹੜਾ ਤੁਸੀਂ ਕਹਿੰਦੇ ਖਰਾਬ ਹੋ।
ਹਾਂ, ਉਹ ਪਾ ਦਿਓ, ਪਾਇਓ ਪਾਇਓ ਪਾਇਓ।
ਡੱਬੀ ਲਿਆਓ
ਕਿੱਥੇ?
ਡੱਬੀ ਉਹ ਪਈ ਆ, ਉਹ ਪਿੱਛੇ ਪਈ ਤੁਹਾਡੇ।
ਕਿਹੜੀ? ਕਿਆ?
ਪਾਊਡਰ।
ਬਾਰਡਰ ਅਚਾਰ ਖਰਾਬ ਹੋਣੇ ਵਾਲਾ, ਉਹ ਦੇਖੋ ਚਿੱਟਾ ਜਿਹਾ।
ਉਹ ਅੱਛਾ, ਉਹ ਕਿੱਥੇ ਪਈ ਭਲਾ? ਹਾਂ ਹਾਂ ਭਾਈ, ਹੈ ਨਾ।
ਮੈਨੂੰ ਲੱਗਦਾ ਵੀ ਇਹ ਸਾਰਾ ਪੈ ਜਾਣਾ।
ਨਹੀਂ, ਸਾਰਾ ਨਹੀਂ ਪੈਣਾ, ਪੰਦਰਾਂ ਕਿਲੋ ਵਿੱਚ ਤਾਂ ਅੱਧਾ ਪਾਉਣਾ ਇਹ, ਸਮਝ ਲੈ ਛੇ ਸੱਤ ਕਿਲੋ ਤਾਂ ਹੈਗਾ ਹੀ ਆ।
ਚਟਣੀ ਚ ਵੀ ਪਾਇਆ ਥੋੜਾ।
ਚਟਨੀ 'ਚ ਨਹੀਂ ਜ਼ਰੂਰਤ ਨਹੀਂ ਹੁੰਦੀ ਚਟਣੀ 'ਚ ਜ਼ਿਆਦਾ, ਚਾਰ ਦੀ ਹੁੰਦਾ ਜ਼ਿਆਦਾ ਪੰਗਾ।
ਚਟਣੀ 'ਚ ਤਾਂ ਪੈਣਾ ਵੀ ਨਹੀਂ ਤਾਂ ਹੈਗਾ ਮਾਮੇ ਯਾਰ। ਫਿਰ ਐਸਾ ਸਾਹਬ ਕਾ ਗੇਰਨਾ ਭੋਰਾ ਭੋਰਾ ਜਿਹਾ ਸਾਰੇ ਪਾਸੇ।
ਮਾਮੀ ਜੀ ਦੇ ਹੱਥ ਪਾਉਂਗੀ। ਆ ਲੋ।
ਉਹ ਮਾਮੀ ਨੇ ਹੱਥ ਕਰਨ ਚੱਲਣਾ ਕੰਮ, ਫੜਾ ਉਰੇ ਮੈਨੂੰ ਫੜਾ। ਮਾਮੀ ਨੇ ਤਾਂ ਹਿਲਾਈ ਜਾਣਾ, ਮੈਂ ਆਪੇ ਗਿਰੀ ਜਾਣਾ ਬਸ।
ਹਾਂ ਹਾਂ,
ਇਹਨੂੰ ਕਰੀ ਮੜੇ ਪੱਧਰਾ ਜਾ, ਕਰੀ ਇਹਨੂੰ ਪੱਧਰਾ ਜਾ ਤੇ ਹਾਂ ਛੱਡ ਦੇ ਬਸ।
ਬਰੀਕ ਪਾਊਡਰ ਹੈ।
ਥੱਲੇ ਕਰਕੇ ਪਾ ਉੱਡ ਜਾਣਾ। ਆ ਦੇ ਸਾਰਾ ਉੱਡ ਗਿਆ ਥੱਲੇ।
ਚੱਲ ਜਾ, ਉਹ ਚੱਲ ਫਿਰ,
ਇਹਦਾ ਖੁਸ਼ਬੂ ਇਹ ਆ ਵੀ ਖਰਾ ਆ ਲੈ
ਕੋਈ ਨਹੀਂ,
ਪਾ ਦੇ ਤੂੰ, ਮੈਂ ਹਿਲਾ ਦੇਣਾ ਹੈ।
ਬਹੁਤ ਨਹੀਂ ਉੱਪਰ।
ਚੱਲ ਚੱਲ ਵੀ ਚਾਚੇ ਕਰ ਦੇ ਤਾਂ ਸੁੱਕਾ ਤੇਰੇ ਕੋਲੋਂ
ਹਾਂ ਹਾਂ
ਫਿਰ ਅਸੀਂ ਗਲਤੀ ਕਰੀ, ਫਿਰ ਅਸੀਂ ਵੀ ਇਸ ਤਰ੍ਹਾਂ ਹੀ ਦੇਣਾ ਨੂੰ ਅਸੀਂ ਜ਼ਰੂਰੀ ਵੱਢ ਕੇ ਸੁਕਾਣੇ ਅੰਬ ਹਨਾ, ਜਾਂ ਪਾਣੀ ਨਿਕਲਦਾ ਹੀ ਨਹੀਂ।
ਤੁਹਾਡੀ ਫਿਰ ਨਹੀਂ
ਤੇਰਾ ਮਾਮਾ ਦੋ ਦੋ ਤਿੰਨ ਤਿੰਨ ਦਿਨ ਸੁਕਾਈ ਜਾਂਦੇ ਵੀ ਸੁਕਾ ਲਓ ਸੁਕਾ ਲਓ, ਖਟਿਆਈ ਨਿਕਲ ਜਾਣੀ।
ਆ ਸੁੱਕ ਕੇ ਬਸ ਧੁੱਪ ਲੱਗ ਗਈ
ਅਸੀਂ ਵੀ ਇਸ ਤਰ੍ਹਾਂ ਹੀ ਪਾ ਵੱਢਣੇ ਯਾਰ ਦੇ ਸਿੱਟਣੇ।
ਬਾਬਾ, ਘੰਟਾ ਕੁ ਧੁੱਪ ਲਵਾ ਦੋ ਬਸ।
ਹੋਰ ਅਸੀਂ
ਆ ਘੰਟੇ ਕਿ ਚ ਦੇਖ ਲੈ
ਨਾ ਦਿਹਾੜੀ, ਇੱਕ ਦਿਹਾੜੀ ਤਾਂ ਧੁੱਪ ਲੱਗਣੀ ਬਣਦੀ ਆ।
ਅਸੀਂ ਤਾਂ ਦੋ ਤਿੰਨ ਕੁ ਕਿੱਲੋ ਪਾਣਾ, ਖਾਣੇ ਵਾਲੇ ਘੱਟੀ ਆ ਚਾਰੂ ਆ ਬਸ, ਕਦੇ ਸ਼ੌਂਕ ਜਿਹਾ ਚੜ ਜਾਂਦਾ ਲੈ ਲਓ ਫਾੜੀ।
ਆਹੋ ਤਾਂ ਹੈ।
ਇਹ ਤੇ ਅੱਧ ਕੁ ਪਾਣਾ ਮੈਂ ਤਾਂ।
ਦਾਲ ਦੂਲ ਨਾਲ ਵਧੀਆ ਲੱਗਦਾ।
ਹੂੰ
ਹਾਂ ਵੀ ਕਦੇ ਕੋਈ ਆਇਆ ਗਿਆ ਇੱਧਰ ਨੂੰ।
ਭੋਗ ਵੀ ਲੱਗ ਗਿਆ।
ਲੱਗ ਗਿਆ ਭੋਗ।
ਹਾਂ ਵੀ ਪਹਿਲੇ ਹੀ ਭੋਗ ਲੱਗ ਗਿਆ।
ਇੱਕ ਵਾਰੀ ਪਹਿਲਾਂ ਹੀ ਛੁੱਟ
ਚਲੋ ਵਾਹਿਗੁਰੂ ਦੀ ਕਿਰਪਾ।
ਧਰਤੀ ਮਾਂ ਨੇ ਤਾਂ ਮੰਗਣਾ ਹੀ ਆ।
ਆਹੋ, ਹੁਣ ਧਰਤੀ ਮਾਂ ਤੇ ਹੀ ਉੱਗਿਆ ਹੋਇਆ ਜੀ।
ਹਾਂ, ਉਹ ਤਾਂ ਸਾਰੇ ਹੀ ਰਲ ਗਿਆ ਮੰਮੀ।
ਵਧੀਆ ਰਲ ਗਿਆ ਨਾ।
ਹੂੰ
ਇਹਦੇ ਚ ਖੁੱਲੇ ਭਾਂਡੇ 'ਚ ਇਹੀ ਫਾਇਦਾ ਹੁੰਦਾ, ਛੋਟੇ ਭਾਂਡੇ 'ਚ ਨਾ ਰਲੇ ਮਾਰੀ ਜਾਓ ਹੱਥ ਅੱਧਾ ਥੱਲੇ ਗਿਰੀ ਜਾ।
ਹਾਂ
ਉੱਥੇ ਜਾ ਕੇ ਤਾਂ ਤੇਲ ਪਾਣਾ ਪੈਣਾ।
ਤੇਲ ਪਾਉਣਾ ਪੈਣਾ
ਇਹਦੇ 'ਚ ਇਹ ਤਾਂ ਦੋ ਤਿੰਨ ਲੀਟਰ ਤੇਲ ਪੈਣਾ ਫਿਰ ਐਨ ਬਸ ਕਿਤੇ ਨੀ ਜਾਂਦਾ ਚਾਰ।
ਹਾਂਜੀ ਹਾਂ, ਤੇਲ ਪਊਗਾ। ਹਾਂ, ਧੁੱਪਾਂ ਲੱਗੀ ਜਾਵੇ ਬਸ।
ਧੁੱਪਾਂ ਲਗਾਈ ਜਾਏ ਡੱਬੇ ਨੂੰ ਬਾਹਰ ਰੱਖ ਰੱਖ ਕੇ।
ਤੇਲ ਤਾਂ ਅਸੀਂ ਛੇਤੀ ਪਾ ਲਿਆ।
ਨਾ ਵੀ ਵੀ ਤੁਸੀਂ ਤਾਂ ਕਹਿੰਦੇ ਭਰਨਾ ਨਹੀਂ ਤਾਂ ਇਹ ਭਰ ਗਿਆ ਇਹ।
ਨਾ ਜਾ ਕੇ ਪਾ ਲੈਣਾ ਜੀ।
ਹਾਂ,
ਉਹਨੂੰ ਹਿਲਾ ਲਾ ਮੜੀ ਚ ਐਂ ਹਿਲਾਇਆ ਹਾਂ, ਬੈਠ ਜਾਊਗਾ ਥੱਲੇ ਉਹ।
ਉਪਣਾ ਚਾਹੀਦਾ ਚਾਰ ਤੇਲ।
ਹਾਂ
ਹਾਂ ਮਾਮੀ, ਬਰਕਤ ਆ, ਆਪਾਂ ਨੂੰ ਇਉਂ ਲੱਗਦਾ ਤਾਂ ਹੈ।
ਮੈਂ ਫੁੱਲ ਪਲਾਨ ਕਰਕੇ ਇਹਨਾਂ ਨੂੰ, ਮੈਨੂੰ ਦੇਖਦਾ ਤਾਂ ਵੀ ਮੇਰੇ ਕੋਲ ਡੱਬਾ ਉਹ ਨਾ ਭਰਨੇ ਵਾਲਾ।
ਇਹਨੇ ਥੱਲੇ ਚੱਲ ਜਾਣਾ ਸੁੱਕ ਗਏ ਤਾਂ।
ਹਲੇ ਤਾਂ ਬੈਠੂਗਾ ਚਾਰ ਇਹ,
ਹਾਂ
ਐ ਨਾ ਸੋਚ ਤੂੰ। ਇਹ ਜਿਸ ਤਰ੍ਹਾਂ ਤੇਲ ਪਾਉਣਾ ਨਾ ਤੁਸੀਂ, ਫਿਰ ਇਹਨੇ ਬੈਠ ਜਾਣਾ।
ਮੈਂ ਉੱਪਰ ਤੇ ਰੱਖ ਦੇਣਾ, ਤੇਲ ਪਾਉਣਾ, ਹੇਠਾਂ ਰਜਾ ਕੇ ਰੱਜ ਜਾਣਾ ਇਹਨਾਂ ਨੇ।
ਹੂੰ।
ਹਾਂ, ਲੈ ਕਹਿੰਦੇ ਮਸਾਲੇ ਘੱਟ ਆ। ਜ਼ਿਆਦਾ ਮਸਾਲੇ ਜੇ ਵੀ ਨਹੀਂ ਠੀਕ, ਮੂੰਹ 'ਚ ਉਹੀ ਮਸਾਲੇ ਹੀ ਆਈ ਜਾਂਦੇ ਫਿਰ ਹਨਾ, ਅੱਗਲਵਾਣੀ।
ਇਹ ਵੀ ਗੱਲ ਹੈਗੀ ਆ।
ਹੂੰ। ਕੋਈ ਵੀ ਚੀਜ਼ ਆ ਹਿਸਾਬ ਜਿਹਦੀ ਉਹ ਠੀਕ ਲੱਗਦੀ।
ਹੂੰ।
ਪਾਉਣੇ ਤਾਂ ਚਾਹੇ ਜਿੰਨਾ ਮਰਜ਼ੀ ਪਾਈ ਜਾਓ।
ਚਲੋ ਜੀ, ਠੀਕ ਹੈ ਜੀ, ਮਿਲਦੇ ਹਾਂ ਹੁਣ ਅਗਲੇ ਬਲੌਗ ਦੇ ਵਿੱਚ। ਤਿਆਰੀ ਕਰੀਏ ਜੀ ਘਰ ਨੂੰ ਜਾਣ ਦੀ ਅਸੀਂ, ਤੇ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਮਾਮੀ ਦਾ ਬਹੁਤ ਬਹੁਤ ਧੰਨਵਾਦ।